ਨੌਜਵਾਨਾਂ ਦੀ ਮੌਤ ਹੋਈ ਹੈ ਤਾਂ ਫਿਲਹਾਲ ਅਸੀਂ ਉਸ ਘਰ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ ਜਿਸ ਘਰ ਦੇ ਵਿੱਚ ਰਹਿਣ ਵਾਲੇ ਨੌਜਵਾਨ ਦੀ ਮੌਤ ਹੋਈ ਹੈ ਤਾਂ ਫਿਲਹਾਲ ਇਹ ਸਰਵਜੀਤ ਸਿੰਘ ਨਾਮ ਦੇ ਨੌਜਵਾਨ ਦਾ ਘਰ ਹੈ ਜਿਹਦੀ ਗਿ ਜਰੀਲੀ ਸ਼ਰਾਬ ਪੀਣ ਦੇ ਕਾਰਨ ਜੜੀ ਜਾਣਾ ਹੋ ਗਈ ਹੈ ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਉਹਰੇ ਪਿਤਾ ਜਿਹੜੇ ਹੈਂਡੀਕੈਪ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਕੀ ਕਹਿਣਾ ਜਾਂਦੇ ਹੋ ਜੀ ਕੀ ਹੋਇਆ ਤੁਹਾਡੇ ਬੇਟੇ ਨੂੰ ਬੇਟੇ ਨੂੰ ਜੀ ਜਰੀਲੀ ਸ਼ਰਾਬ ਕਿਸੇ ਨੇ ਦਿੱਤੀ ਪੀਤੀ ਹੈ ਇਹ ਜਾਣਸ ਹੈ ਜੀ ਕੰਜ ਤੁਹਾਡੇ ਅੰਦਰ ਬੇਟੀਆਂ ਨਿੱਕੇ ਨਿੱਕੇ ਸੀ ਕਿੰਨੇ ਸਮੇਂ ਤੋਂ ਸ਼ਰਾਬ ਪੀ ਰਿਆ ਜੀ ਅੱਲਾ ਬੇਟਾ ਸ਼ਰਾਬ ਤੇ ਪਹਿਲਾਂ ਦੇ ਘੱਟ ਪਿੰਦਾ ਹੀ ਹੋਣੀ ਹੋਇਆ ਵਾ ਹਾਂ ਜਿਆਦਾ ਤੇ ਕਿੱਥੋਂ ਲੈ ਕੇ ਆ ਜੀ ਇਹ ਸ਼ਰਾਬ ਇਹ ਪਤਾ ਨਹੀਂ ਥਰੀ ਵਾਲੋਂ ਪੀਤੀ ਹੈ ਕਿ ਪਿੰਡੋਂ ਪੀਤੀ ਹੈ ਪੀਤੀ ਐਨੇ ਉਦੇਸੀ ਹੈ ਹਾਂ ਇਹ ਇਕੱਠੇ ਸੀ ਨੌਜਵਾਨ ਪੀਤੀ ਜਨਾਂ ਪਤਾ ਨਹੀਂ ਜੇ ਅਲੱਗ-ਅਲੱਗ ਹੋਣਗੇ ਇਕੱਠੇ ਨਹੀਂ ਆ ਕਦੇ ਦੋ ਚੱਲ ਗਏ ਇੱਕ ਆ ਗਿਆ ਇਹ ਹਿਸਾਬ ਹੈ ਨਾ ਤਾਂ ਇਹ ਕਰਦਾ ਕੀ ਸ਼ਰਬੀ ਦੀ ਸ਼ਰਬੀ ਦੀ ਢਾੜੀ ਧੱਪਾ ਕਰਦਾ ਜੀ ਪਤਾ ਜੀ ਆਪਣਾ ਪਿੰਡ ਦੇ ਵਿੱਚ ਕੰਮ ਕਰਦਾ ਹਾਂ ਹਾਂ ਪਿੰਡ ਜੀ ਕਰਦਾ ਜੀ ਤਾਂ ਵੀ ਹਾਲਤ ਕਰੋ ਖਰਾਬ ਹੋਈ ਹੈ ਹਾਲ ਤੇ ਦੀ ਜਦੋਂ ਅਸੀਂ ਸੁਣਿਆ ਵੀ ਆ ਮਾਹੌਲ ਏਦਾਂ ਮੌਤਾਂ ਹੋ ਗਈਆਂ ਨੇ ਉਦੋਂ ਫਿਰ ਅਸੀਂ ਭਾਜ ਨੱਠੇ ਤੇ ਉਦੋਂ ਜ਼ਿਆਦਾ ਹੋ ਗਿਆ ਫਿਰ ਕਿੰਨੇ ਬੱਚੇ ਆ ਜੀ ਪੰਜ ਗੁੱਡੀਆਂ ਜੀ ਇਕੱਲਾ ਹੀ ਕਮਾਉਣਾ ਦਾ ਇਹ ਕਰਦੇ ਵਿੱਚ ਹਾਂ ਜੀ ਇਕੱਲਾ ਹੀ ਹੈ ਤੇ ਮੈਂ ਗੁੱਡੀਆਂ ਦਾ ਦਾਦੂ ਆ ਮੈਨੂੰ ਤਾਂ 3 ਸਾਲ ਹੋਇਆ ਵੇਖ ਲੈ ਇਹਨਾਂ ਤੋਂ ਨਾਲ ਪੁਰੀਆ ਨਹੀਂ ਜਾਂਦਾ ਉਹ ਕਮਾਉਂਦਾ ਤੇ ਹੋਈ ਤੇ ਕੀ ਕਾਰਵਾਈ ਹੁਣ ਚਾਹੀਦੀ ਹੈ ਜਿਹੜੇ ਦਿੱਲੀ ਸ਼ਰਾਬ ਵੇਚੀ ਆ ਜਿਨ੍ਹਾਂ ਨੇ ਕਾਰਨ ਜਿਹੜੀ ਮੌਤ ਹੋਈ ਹੈ ਸਰਦੀਆਂ ਇਹ ਹੁਣ ਜੀ ਇਹ ਜਨਤਾ ਸੋਚੇ ਜਿਨ੍ਹਾਂ ਦੇ ਜੀਵ ਮਰੇ ਆ ਤੇ ਜੋ ਇਹ ਫਾਕਾ ਬੰਦਾਓ ਕਰੋ ਕੋਈ ਗਾਂਵਾਂ ਬਚਾ ਰਵੇ ਹੁੰਦੇ ਜਿਹੜਾ ਹੋ ਗਿਆ ਵਾ ਤੇ ਗਾਂ ਜਿਹੜੀ ਨਵੀਂ ਪੀੜ੍ਹੀ ਆਈ ਹੋਏ ਵੱਜੋਏ हां ਤੁਸੀਂ ਵੇਖ ਸਕਦੇ ਹੋ ਕਿ ਅਸੀਂ ਸਰਬਜੀ ਦੇ ਪਿਤਰ ਨਾਲ ਗੱਲਬਾਤ ਕੀਤੀ ਹੈ ਫਿਲਹਾਲ ਨਾਲ ਦੱਸਿਆ ਜਾ ਰਿਹਾ ਹੈ ਕਿ ਉਹ ਸ਼ਰਾਬ ਪੀਂਦਾ ਸੀ ਪਰ ਰਾਤ ਨੂੰ ਉਹਦੀ ਹਾਲਤ ਖਰਾਬ ਹੋ ਜਾਂਦੀ ਹੈ ਜਿਸ ਕਰਕੇ ਉਹਦੀ ਮੌਤ ਹੋ ਗਈ ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਲੇ ਇਕੱਠੇ ਹੋਏ ਨੇ ਤਾਂ ਮਤਲਬ ਕੀ ਨਾਮ ਆਈ ਬਲਾਂ ਰਾਣੀ ਜੀ ਤਾਂ ਕੀ ਕਹਣਾ ਜਾਂਦਾ ਕੀ ਹੋਇਆ ਜੀ ਇਥੇ ਰੱਬ ਜਾਣਦਾ ਮੈਂ ਭੈਣਾਂ ਉਹਦੀ ਅੱਛਾ ਜੀ ਇਹ ਅਦਵਾਰ ਸ਼ਾਮ ਨੂੰ ਪੀਤੀ ਸ਼ਰਾਬ ਤੇ ਮੁਰਕੇ ਦਿਨੇ ਉੱਠਿਆ 3 ਵਜੇ ਨੇ ਠਾਲਿਆ ਵੇ ਕੁੜੀਆਂ ਨੇ ਮੁਰਕੇ ਥੋੜੇ ਜਿਆਦਾ ਹੀ ਹਾਲਤ ਖਰਾਬ ਹੋ ਗਈ ਡਾਕਟਰ ਲਿਖੋ ਲੈ ਕੇ ਗਏ ਫਿਰ ਮੁੜ ਕੇ ਥੋੜਾ ਸਹੀ ਵੀ ਹੋ ਗਿਆ ਫਿਰ ਮੁੜ ਕੇ ਹਸਪੀਟਲ ਲੈ ਗਏ ਤੇ ਜਾਂਦੇ ਜਾਂਦੇ ਖਤਮ ਹੋ ਗਏ ਹੂੰ ਬਸ ਇਹਨਾਂ ਨੂੰ ਪਤਾ ਤੇ ਜੇਕਰ ਅਸੀਂ ਗੱਲ ਕਰੀਏ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਹੈਈ ਤੁਹਾਡੇ ਹਾਂ ਮੈਨੂੰ ਇਹਨਾਂ ਨਹੀਂ ਪਤਾ ਜੀ ਵੇਖਦੀ ਕਿਸੇ ਮੇ ਅ빠 ਜੀ ਕੀ ਕਹਿਣਾ ਚਾਹੁੰਦੇ ਹੋ ਜੀ ਪਿੰਡ ਦੇ ਵਿੱਚ ਅੱਜ ਸਰਬਜੀਤ ਨਾਮ ਦੇ ਨੌਜਵਾਨ ਦੀ ਜਰੀਲੀ ਸ਼ਰਾਬ ਕਰਨ ਜਿਹੜੀ ਮੌਤ ਹੋਈ ਹੈ ਜੀ ਹਾਂ ਜੀ ਸ਼ਰਾਬ ਤੇ ਵੇਖਦੀ ਹੈ ਜੀ ਹੂੰ ਕਿੰਨੀ ਕਿ ਵੇਖਦੀ ਹੈ ਸ਼ਰਾਬ ਇੱਥੇ ਲੱਗੇ ਦੋ ਦਿਨਾਂ ਪਿੰਡਾਂ ਜੀ ਵੇਖਦੀ ਸਾਰੇ ਨੂੰ ਤਾਂ ਇੱਥੇ ਸਪਲਾਈ ਵੀ ਕਰਨਾ ਆਉਂਦੇ ਨੇ ਹਾਂਜੀ ਜੇ ਸਪਲਾਈ ਹੁੰਦੀ ਤੇ ਆਉਂਦੀ ਫੇਰ ਵੀ ਹੁੰਦੀ ਆ ਸਪਲਾਈ ਹੁੰਦੀ ਆ ਸਪਲਾਈ ਹੁੰਦੀ ਆ ਤਾਂ ਫੇਰ ਹੀ ਆਉਂਦੀ ਫੇਰ ਹੀ ਵੇਜਦੇ ਆ ਸਹੀ ਗੱਲ ਹੁੰਦੀ ਆ ਇਹ ਪਤੀਆ ਮੈਂ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਜੀ ਟੋਟਲ ਇਸ ਪਿੰਡ ਦੇ ਵਿੱਚ ਪਿੰਡ ਦੇ ਵਿੱਚ 5 ਮੌਤਾਂ ਹੋ ਗਈਆਂ ਸਾਰਿਆਂ ਦੀ ਜਲੀਲੀ ਸ਼ਰਾਬ ਪੀਣ ਕਰਨੀ ਜਿਹੜੀ ਜਾਣ ਗਈ ਆ ਜੀ ਹਾਂਜੀ ਹਾਂਜੀ ਤਾਂ ਕੋਈ ਜ਼ਖਮੀ ਵੀ ਆ ਜਾਂ ਫਿਰ ਕੀ ਦੀ ਹਾਲਾਤ ਖਰਾਬ ਆ ਹਸਪੀਟਲ ਦੇ ਦਾਖਲ ਵਿੱਚ ਕਿੰਨੇ ਆ ਜੀ ਇਸ ਮਾਮਲੇ 'ਚ ਇਸ ਮਾਮਲੇ 'ਚ ਇਹ 5 ਜਣੇ ਪੰਜਾਂ ਦੀ ਡੈਥ ਹੋ ਗਈ ਆ ਇਹ ਮੇਰਾ ਭਤੀਜਾ ਦੀ ਡੈਥ ਹੋ ਗਈ ਹੈ ਇਹ ਰਾਤੀ 12 ਵਜੇ ਹੋਈ ਜੇਕਰ ਅਸੀਂ ਗੱਲ ਕਰੀਏ ਜਦੋਂ ਇਹਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਟੀਮਾਂ ਹੁਣ ਤੱਕ ਤੁਹਾਡੇ ਘਰ ਦੇ ਵਿੱਚ ਇੱਥੇ ਪਹੁੰਚੀਆਂ ਨੇ ਜੀ ਸੋ ਜਿੱਥੇ ਵੀ ਬਾਈ ਬੈਠੇ ਇੱਥੇ ਮਨਵਜ ਫਿਰਸੇ ਪਹੁੰਚੇ ਡੀਸੀ ਸਾਹਿਬ ਵੀ ਪਹੁੰਚੇ ਰਾਤ 12 ਵਜੇ ਹੋਰ ਮਨਵਜ ਹੀ ਪਹੁੰਚੇ ਡਾਕਟਰ ਹੀ ਪਹੁੰਚੇ ਇੱਥੇ ਟੀਮਾਂ ਹਾਂ ਜੀ ਇਹ ਸਰਬੀਰ ਸਾਹਿਬ ਵੀ ਆਏ ਨੇ ਔਰ ਲੋ ਡਿਟਰ ਆ ਕਮੇਟੀ ਹਲਕੇ ਦੇ ਆਉਣ ਦੇ ਸਾਰੇ ਕਾਰਵਾਈ ਹੋਣ ਦੀ ਰਾਤ 12 ਵਜੇ ਆਣ ਕੇ ਬੱਦੀ ਸਟਾਇ ਕੜਾਈ ਹੈ ਪੁਲਸ ਵਾਲੇ ਨੇ ਅਮਰਸਰੋਂ ਹਾਂ ਹਾਂ ਇਹੋ ਨਾਲ ਸਾਰੇ ਪਿੰਡ ਚ ਘੁੰਮੇ ਆ ਸਾਰੇ ਪਿੰਡ ਚ ਰਾਤ ਟੀਮ ਘੁੰਮਦੀ ਰਹੀ ਇਹਨਾਂ ਦਾ ਅਸੀਂ ਗੱਲ ਕਰੀਏ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਪਹਿਲਾਂ ਜਾਗਣਾ ਚਾਹੀਦਾ ਜਦੋਂ ਕੋਈ ਘਟਨਾ ਹੋ ਜਾਂਦੀ ਹੈ ਉਸ ਤੋਂ ਬਾਅਦ ਹੀ ਸਾਰੀਆਂ ਟੀਮਾਂ ਕੰਮ ਕਰਦੀਆਂ ਦਿਖਾਈ ਦਿੰਦੀਆਂ ਨੇ ਦੇਖੋ ਜੀ ਇਹ ਕਰ ਲਿਆ ਵੀ ਕੋਈ ਵੀ ਪਹਿਲਾਂ ਕੋਈ ਨਹੀਂ ਕਰਦਾ ਜਦੋਂ ਘਟਨਾ ਵੇਖ ਜਾਂਦੀਆਂ ਨਾ ਫਿਰ ਸਖਤਾਈਆਂ ਹੁੰਦੀਆਂ ਨਾ ਫਿਰ ਸਾਰੀਆਂ ਟੀਮਾਂ ਕੰਮ ਕਰਨ ਲੱਗ ਪੈਂਦੀਆਂ ਨੇ ਠੀਕ ਹੈ ਦੂਰ ਤੇ ਨਹੀਂ ਹੈਗਾ ਹਾਂ ਹੁਣ ਤੇਰੀ ਯਾਦ ਆ ਗਿਆ 1 ਕਿਲੋਮੀਟਰ ਹਟਪਾਣੀ ਹੈਗੀ ਚਿੱਤੇ ਸ਼ਰਾਬ ਦੇ ਚੌਂਕੀ ਦੇ ਸਹਾਰੇ ਜਾ ਕੇ ਰਿਕੰਡੇ ਜੀ ਸਾਰੇ ਵਿਕਦੀ ਹੈ ਸਾਰੇ ਗੋਲ ਵਿਕਦੀ ਹੈ ਜੀ ਨਾਲ ਹੀ ਪਿੰਡ ਸ੍ਰੀਗੜ ਚੌਂਕੀ ਅੱਛਾ ਜੀ ਚੌਂਕੀ ਸਾਡੇ ਤੋਂ ਅਜੇ ਆਏ ਹੈ ਇਹ ਗੱਲ ਕਰ ਸਕਦੇ ਹਾਂ ਪੰਜ ਧੀਆਂ ਨੇ ਛੋਟੇ-ਛੋਟੀਆਂ ਕੱਲਾ ਕਬੂਨ ਵਾਲਾ ਆ ਭਰਾ ਸਾਡਾ ਇਹ ਉਹ ਨਿੱਕਾ ਬਹੁਤ ਹੋਰ ਸਕਦਾ ਇਹ ਬਹੁਤ ਮੁਸ਼ਕਲ ਹੋ ਗਈ ਆ ਤੇ ਪਰਿਵਾਰ ਦੀ ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਆ ਫਿਲਹਾਲ ਨਾਲ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਆ ਕਿ ਸਾਰੀ ਰਾਤ ਹੀ ਜੜੀਆਂ ਟੀਮਾਂ ਨੇ ਉਹ ਇਸ ਪਿੰਡ ਦੇ ਵਿੱਚ ਰਹੀਆਂ ਨੇ ਤਾਂ ਲਗਾਤਾਰ ਜਿਹੜੀ ਸਰਚ ਆ ਉਹ ਉਹਨਾਂ ਦੇ ਵੱਲੋਂ ਕੀਤੀ ਗਈ ਆ ਤਾਂ ਨਾਲ ਹੀ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਕਿ ਪੰਜਾਬ ਪੁਲਿਸ ਦੇ ਵੱਲੋਂ ਇਹ ਕੰਮ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਇਹ ਸਮਾਂ ਨਾ ਆਉਂਦਾ ਤਾਂ ਫਿਲਹਾਲ ਲਗਾਤਾਰ ਇਸ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਪਈ ਸੀ ਜਿਸ ਕਰਕੇ ਨੌਜਵਾਨ ਪੀਂਦੇ ਨੇ ਤਾਂ ਉਹਨਾਂ ਦੀ ਜਰੇਲੀ ਸ਼ਰਾਬ ਪੀਣ ਦੇ ਕਾਰਨ ਜੀ ਮੌਤ ਹੋ ਚੁੱਕੀ ਹੈ ਤਾਂ ਫਿਲਹਾਲ ਇਸ ਪਿੰਡ ਦੇ ਵਿੱਚ ਪੰਜ ਮੌਤਾਂ ਜੜੀਆਂ ਨੇ ਉਹ ਜਰੇਲੀ ਸ਼ਰਾਬ ਪੀਣ ਦੇ ਕਾਰਨ ਹੋਈਆਂ ਨੇ ਜਗਬੰਟੀਵ ਲਈ ਸਾਹਿਲ ਅੰਮ੍ਰਿਤਸਰ ਜਰੇਲੀ ਸ਼ਰਾਬ ਪੀਣ ਦੇ ਕਾਰਨ ਵਕਫ ਵਕਫ ਪਿੰਡਾਂ ਦੇ ਰਹਿਣ ਵਾਲੇ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਇਸ ਵळे ਅਸੀਂ ਅੰਮ੍ਰਿਤਸਰ ਦੇ ਮਡਰੀ ਕਲਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਕਿ ਪੰਜ ਨੌਜਵਾਨਾਂ ਦੀ ਮੌਤ ਹੋਈ ਹੈ ਤਾਂ ਫਿਲਹਾਲ ਅਸੀਂ ਉਸ ਘਰ ਦੀ ਤਸਵੀਰ ਸਾਂਝੀ ਕਰਦੇ ਪੈਣ ਜਿਸ ਘਰ ਦੇ ਵਿੱਚ ਰਹਿਣ ਵਾਲੇ ਨੌਜਵ ਦੀ ਮੌਤ ਹੋਈ ਤਾਂ ਫਿਲਹਾਲ ਇਹ ਸਰਵਜੀਤ ਸਿੰਘ ਨਾਮ ਦੇ ਨੌਜਵਾਨ ਦਾ ਘਰ ਆ ਜਿਹਦੀ ਗਿ ਜਰੀਲੀ ਸ਼ਰਾਬ ਪੀਣ ਦੇ ਕਾਰਨ ਜੜੀ ਜਾਣਾ ਹੋ ਗਈ ਆ ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਉਹਰੇ ਪਿਤਾ ਜਿਹੜੇ ਹੈਂਡੀਕੈਪ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਕੀ ਕਹਿਣਾ ਜਾਂਦੇ ਹੋ ਜੀ ਕੀ ਹੋਇਆ ਤੁਹਾਡੇ ਬੇਟੇ ਨੂੰ ਬੇਟੇ ਨੂੰ ਜੀ ਜਰੀਲੀ ਸ਼ਰਾਬ ਕਿਸੇ ਨੇ ਦਿੱਤੀ ਪੀਤੀ ਆ ਇਹ ਜਾਣਸ ਹੈ ਜੀ ਪੰਜ ਤੁਹਾਡੇ ਹੰਦੇ ਬੇਟੀਆਂ ਨਿੱਕੇ ਨਿੱਕੇ ਸੀ ਕਿੰਨੇ ਸਮੇਂ ਤੋਂ ਸ਼ਰਾਬ ਪੀ ਰਿਆ ਜੀ ਇਹਦਾ ਬੇਟਾ ਸ਼ਰਾਬ ਤੇ ਪਹਿਲਾਂ ਦੇ ਘੱਟ ਪਿੰਦਾ ਹੀ ਹੁਣੀ ਹੋਇਆ ਵਾ ਜਾਦਾ ਤੇ ਕਿੱਥੋਂ ਲੈ ਕੇ ਆ ਜੀ ਇਹ ਸ਼ਰਾਬ ਇਹ ਪਤਾ ਨਹੀਂ ਥਰੀ ਵਾਲੋਂ ਪੀਤੀ ਹੈ ਕਿ ਪਿੰਡੋਂ ਪੀਤੀ ਹੈ ਇਹ ਪੀਤੀ ਐਨੇ ਉਦੇਸੀ ਹੈ ਇਹ ਇਕੱਠੇ ਸੀ ਨੌਜਵਾਨ ਪੀਤੀ ਜਣਾਂ ਪਤਾ ਨਹੀਂ ਜੇ ਅਲੱਗ-ਅਲੱਗ ਹੋਣਗੇ ਇਕੱਠੇ ਨਹੀਂ ਹੈ ਕਦੇ ਦੋ ਚੱਲ ਗਏ ਇੱਕ ਆ ਗਿਆ ਇਹ ਹਿਸਾਬ ਹੈ ਤਾਂ ਇਹ ਕਰਦਾ ਸੀ ਸਰਪੀ ਦੀ ਸਰਪੀ ਦੀ ਢਾੜੀ ਧੱਪਾ ਕਰਦਾ ਸੀ ਪਤਾ ਜੀ ਆਪਣਾ ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ ਹਾਂ ਪਿੰਡ ਜੀ ਕਰਦਾ ਜੀ ਤਾਂ ਵੀ ਹਾਲਤ ਕਰੋ ਖਰਾਬ ਹੋਈ ਹੈ ਹਾਲ ਦੇ ਦੀ ਜਦੋਂ ਅਸੀਂ ਸੁਣਿਆ ਵੀ ਆ ਮਾਹੌਲ ਏ ਇਦਾਂ ਮੌਤਾਂ ਹੋ ਗਈਆਂ ਨੇ ਉਦੋਂ ਫਿਰ ਅਸੀਂ ਭਾਜਣਾ ਠੇ ਤੋਂ ਉਦੋਂ ਜਿਆਦਾ ਹੋ ਗਿਆ ਫਿਰ ਕਿੰਨੇ ਬੱਚੇ ਆ ਜੀ ਪੰਜ ਪੰਜ ਗੁੱਡੀਆਂ ਜੀ ਇਕੱਲਾ ਹੀ ਕਮਾਉਂਦਾ ਅਸੀਂ ਕਰਦੇ ਹਾਂ ਹਾਂ ਜੀ ਇਕੱਲਾ ਹੀ ਹੈ ਤੇ ਮੈਂ ਗੁੱਡੀਆਂ ਦਾ ਦਾਦੂ ਆ ਮੈਨੂੰ ਤੇ 3 ਸਾਲ ਹੋਇਆ ਵੇਖ ਲੈ ਇਹਨਾਂ ਤੋਂ ਨਾਲ ਪੁਰਾਣੀ ਜੰਦਰਾ ਉਹ ਕਮਾਉਂਦਾ ਤੇ ਉਹ ਹੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਜਿੱਲੀ ਸ਼ਰਾਬ ਵੇਚੀ ਆ ਜਿਨ੍ਹਾਂ ਦੇ ਕਾਰਨ ਜਿਹੜੀ ਮੌਤ ਹੋਈ ਆ ਸਰਦੀ ਬੋ ਇਹ ਹੁਣ ਜੀ ਇਹ ਜਨਤਾ ਸੋਚੇ ਜਿਨ੍ਹਾਂ ਦੇ ਜੀਵ ਮਰੇ ਆ ਤੇ ਜੋ ਇਹ ਫਾਕਾ ਬੰਦਾਵ ਕਰੋ ਕੋਈ ਗਾਂ ਹੀ ਬਚਾ ਰਵੇ ਹੁੰਦੇ ਜਿਹੜਾ ਹੋ ਗਿਆ ਵਾ ਤੇ ਗਾਂ ਜਿਹੜੀ ਨਵੀਂ ਪੀੜ੍ਹੀ ਆਈ ਹੋਏ ਵੱਜੋਏ हां ਤੁਸੀਂ ਵੇਖ ਸਕਦੇ ਹੋ ਕਿ ਅਸੀਂ ਸਰਬਜੀ ਦੇ ਪਿਤਰ ਨਾਲ ਗੱਲਬਾਤ ਕੀਤੀ ਹੈ ਫਿਲਹਾਲ ਨਾਲ ਦੱਸਿਆ ਜਾ ਰਿਹਾ ਹੈ ਕਿ ਉਹ ਸ਼ਰਾਬ ਪੀਂਦਾ ਸੀ ਪਰ ਰਾਤ ਨੂੰ ਉਹਦੀ ਹਾਲਤ ਖਰਾਬ ਹੋ ਜਾਂਦੀ ਹੈ ਜਿਸ ਕਰਕੇ ਉਹਦੀ ਮੌਤ ਹੋ ਗਈ ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਲੇ ਇਕੱਠੇ ਹੋਏ ਨੇ ਤਾਂ ਮਤਲਬ ਕੀ ਨਾਮ ਆਈ ਬਲਾਂ ਰਾਣੀ ਜੀ ਤਾਂ ਕੀ ਕਹਣਾ ਜਾਂਦਾ ਕੀ ਹੋਇਆ ਜੀ ਇਥੇ ਰੱਬ ਜਾਣਦਾ ਮੈਂ ਭੈਣਾਂ ਉਹਦੀ ਅੱਛਾ ਜੀ ਇਹ ਅਦਵਾਰ ਸ਼ਾਮ ਨੂੰ ਪੀ ਪੀਤੀ ਸ਼ਰਾਬ ਤੇ ਮੁੜ ਕੇ ਦਿਨੇ ਉੱਠਿਆ 3 ਵਜੇ ਨੇ ਠਾਲਿਆ ਵੇ ਕੁੜੀਆਂ ਨੇ ਮੁੜ ਕੇ ਥੋੜੇ ਜਿਆਦਾ ਹਾਲਤ ਖਰਾਬ ਹੋ ਗਈ ਡਾਕਟਰ ਲਿਖੋ ਲੈ ਕੇ ਗਏ ਫਿਰ ਮੁੜ ਕੇ ਥੋੜਾ ਸਹੀ ਵੀ ਹੋ ਗਿਆ ਫਿਰ ਮੁੜ ਕੇ ਹਸਪੀਟਲ ਲੈ ਗਏ ਤੇ ਜਾਂਦੇ ਜਾਂਦੇ ਖਤਮ ਹੋ ਗਏ ਹੂੰ ਬਸ ਇਹਨਾਂ ਨੂੰ ਪਤਾ ਤੇ ਜੇਕਰ ਅਸੀਂ ਗੱਲ ਕਰੀਏ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਹੈਈ ਤੁਹਾਡੇ ਹਾਂ ਮੈਨੂੰ ਇਹਨਾਂ ਨਹੀਂ ਪਤਾ ਜੀ ਵੇਖਦੀ ਕਿਸੇ ਮੇ ਅ빠 ਜੀ ਕੀ ਕਹਿਣਾ ਚਾਹੁੰਦੇ ਹੋ ਜੀ ਪਿੰਡ ਦੇ ਵਿੱਚ ਅੱਜ ਸਰਬਜੀਤ ਨਾਮ ਦੇ ਨੌਜਵਾਨ ਦੀ ਜਰੀਲੀ ਸ਼ਰਾਬ ਕਰਨ ਜਿਹੜੀ ਮੌਤ ਹੋਈ ਹੈ ਜੀ ਹਾਂ ਜੀ ਸ਼ਰਾਬ ਤੇ ਵੇਖਦੀ ਹੈ ਜੀ ਹੂੰ ਕਿੰਨੀ ਕੀ ਵੇਖਦੀ ਹੈ ਸ਼ਰਾਬ ਇੱਥੇ ਲੱਗੇ ਦੋ ਦਿਨਾਂ ਪਿੰਡਾਂ ਜੀ ਵੇਖਦੀ ਸਾਰੇ ਨੂੰ ਤਾਂ ਇੱਥੇ ਸਪਲਾਈ ਵੀ ਕਰਨਾ ਆਉਂਦੇ ਨੇ ਹਾਂਜੀ ਜੇ ਸਪਲਾਈ ਹੁੰਦੀ ਤੇ ਆਉਂਦੀ ਫੇਰ ਹੀ ਹੁੰਦੀ ਆ ਸਪਲਾਈ ਹੁੰਦੀ ਆ ਸਪਲਾਈ ਹੁੰਦੀ ਆ ਤਾਂ ਫੇਰ ਹੀ ਆਉਂਦੀ ਫੇਰ ਹੀ ਵੇਜਦੇ ਆ ਸਹੀ ਗੱਲ ਹੁੰਦੀ ਆ ਇਹ ਪਤੀਆ ਮੈਂ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਜੀ ਟੋਟਲ ਇਸ ਪਿੰਡ ਦੇ ਵਿੱਚ ਪਿੰਡ ਦੇ ਵਿੱਚ 5 ਮੌਤਾਂ ਹੋ ਗਈਆਂ ਸਾਰਿਆਂ ਦੀ ਜਲੀਲੀ ਸ਼ਰਾਬ ਪੀਣ ਕਰਨੀ ਜਿਹੜੀ ਜਾਣ ਗਈ ਆ ਜੀ ਹਾਂਜੀ ਸਾਰਿਆਂ ਦੀ ਸਹੀ ਹਾਂ ਤਾਂ ਕੋਈ ਜ਼ਖਮੀ ਵੀ ਆ ਜਾਂ ਫਿਰ ਕੀ ਦੀ ਹਾਲਾਤ ਖਰਾਬ ਆ ਹਸਪੀਟਲ ਦੇ ਦਾਖਲ ਵਿੱਚ ਕਿੰਨੇ ਆ ਜੀ ਇਸ ਮਾਮਲੇ 'ਚ ਇਸ ਮਾਮਲੇ 'ਚ ਇਹ 5 ਜਣੇ ਪੰਜਾਂ ਦੀ ਦਸਤ ਹੋ ਗਈ ਆ ਇਹ ਮੇਰਾ ਭਤੀਜਾ ਦੀ ਦਸਤ ਹੋ ਗਈ ਆ ਇਹਦੀ ਰਾਤੀ 12 ਵਜੇ ਜੇਕਰ ਅਸੀਂ ਗੱਲ ਕਰੀਏ ਜਦੋਂ ਇਹਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਟੀਮਾਂ ਹੁਣ ਤੱਕ ਤੁਹਾਡੇ ਘਰ ਦੇ ਵਿੱਚ ਇੱਥੇ ਪਹੁੰਚੀਆਂ ਨੇ ਜੀ ਸੋ ਜਿਵੇਂ ਸੇ ਭਾਈ ਬੈਠੇ ਇੱਥੇ ਮਨਵਜ ਫਿਰਸੇ ਪਹੁੰਚੇ ਡੀਸੀ ਸਾਹਿਬ ਵੀ ਪਹੁੰਚੇ ਰਾਤ 12 ਵਜੇ ਬਹੁਤ ਮਨਵਜ ਹੀ ਪਹੁੰਚੇ ਡਾਕਟਰ ਹੀ ਪਹੁੰਚੇ ਇੱਥੇ ਟੀਮਾਂ ਹਾਂ ਜੀ ਇਹ ਸਰਬੀਰ ਸਾਹਿਬ ਵੀ ਆਏ ਨੇ ਔਰ ਲੋਹੇ ਦੇ ਆ ਕਮੇਟੀ ਹਲਕੇ ਦੇ ਆਉਣ ਦੇ ਸਾਰੇ ਕਾਰਵਾਈ ਹੋਣ ਦੀ ਰਾਤ 12 ਵਜੇ ਆਣ ਕੇ ਬੱਦੀ ਸਟਾਈ ਕੜਾਈ ਹੈ ਪੁਲਸ ਵਾਲੇ ਨੇ ਅਮਰਸਰੋਂ ਹਾਂ ਹਾਂ ਥੇਰੋਂ ਨਾਲ ਸਾਰੇ ਪਿੰਡ ਤੇ ਘੁੰਮੇ ਆ ਸਾਰੇ ਪਿੰਡ ਚ ਰਾਤ ਟੀਮ ਘੁੰ ਇਹ ਗੱਲ ਅਸੀਂ ਗੱਲ ਕਰੀਏ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਪਹਿਲਾਂ ਜਾਗਣਾ ਚਾਹੀਦਾ ਜਦੋਂ ਕੋਈ ਘਟਨਾ ਹੋ ਜਾਂਦੀ ਹੈ ਉਸ ਤੋਂ ਬਾਅਦ ਹੀ ਸਾਰੀਆਂ ਟੀਮਾਂ ਕੰਮ ਕਰਦੀਆਂ ਦਿਖਾਈ ਦਿੰਦੀਆਂ ਨੇ ਦੇਖੋ ਜੀ ਇਹ ਕਰ ਲਿਆ ਵੀ ਕੋਈ ਵੀ ਪਹਿਲਾਂ ਕੋਈ ਨਹੀਂ ਕਰਦਾ ਜਦੋਂ ਘਟਨਾ ਵੇਖ ਜਾਂਦੀਆਂ ਨਾ ਫਿਰ ਸਖਤਾਈਆਂ ਹੁੰਦੀਆਂ ਨਾ ਫਿਰ ਸਾਰੀਆਂ ਟੀਮਾਂ ਕੰਮ ਕਰਨ ਲੱਗ ਪੈਂਦੀਆਂ ਨੇ ਠੀਕ ਹੈ ਦੂਰਤ ਨਹੀਂ ਹੈਗਾ ਹਾਂ ਹੁਣ ਤੇਰੀ ਯਾਦ ਆ ਗਿਆ 1 ਕਿਲੋਮੀਟਰ ਹਟਵਾਵਣੀ ਹੈਗੀ ਚਿੱਤੇ ਸ਼ਰਾਬ ਦੇ ਚੌਂਕੀ ਦੇ ਸਹਾਰੇ ਜਾ ਕੇ ਰਿਕੰਡੇ ਜੀ ਸਾਰੇ ਵਿਕਦੀ ਐ ਸਾਰੇ ਗੋਲ ਵਿਕਦੀ ਐ ਜੀ ਨਾਲ ਹੀ ਪਿੰਡ ਸ੍ਰੀਗੜ ਚੌਂਕੀ ਅੱਛਾ ਜੀ ਚੌਂਕੀ ਸਾਡੇ ਤਨ ਅਜੇ ਆਏ ਇਹ ਗੱਲ ਕਰ ਸਕਦੇ ਹਾਂ ਪੰਜ ਧੀਆਂ ਨੇ ਛੋਟੀਆਂ-ਛੋਟੀਆਂ ਇਕੱਲਾ ਘੁੰਮਣ ਵਾਲਾ ਆ ਭਰਾ ਸਾਡਾ ਇਹ ਉਹਨਾਂ ਤੱਕ ਬਹੁਤ ਤਰ ਸਕਦਾ ਤੇ ਇਹ ਬਹੁਤ ਮੁਸ਼ਕਲ ਹੋ ਗਈ ਆ ਤੇ ਪਰਿਵਾਰ ਦੀ ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਆ ਫਿਲਹਾਲ ਨਾਲ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਆ ਕਿ ਸਾਰੀ ਰਾਤ ਹੀ ਜੜੀਆਂ ਟੀਮਾਂ ਨੇ ਉਹ ਇਸ ਪਿੰਡ ਦੇ ਵਿੱਚ ਰਹੀਆਂ ਨੇ ਤਾਂ ਲਗਾਤਾਰ ਜਿਹੜੀ ਸਰਚ ਆ ਉਹ ਉਹਨਾਂ ਦੇ ਵੱਲੋਂ ਕੀਤੀ ਗਈ ਆ ਤਾਂ ਨਾਲ ਹੀ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਕਿ ਪੰਜਾਬ ਪੁਲਿਸ ਦੇ ਵੱਲੋਂ ਇਹ ਕੰਮ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਇਹ ਸਮਾਂ ਨਾ ਆਉਂਦਾ ਤਾਂ ਫਿਲਹਾਲ ਲਗਾਤਾਰ ਇਸ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਪਈ ਸੀ ਜਿਸ ਕਰਕੇ ਨੌਜਵਾਨ ਪੀਂਦੇ ਨੇ ਤਾਂ ਉਹਨਾਂ ਦੀ ਜਰੇਲੀ ਸ਼ਰਾਬ ਪੀਣ ਦੇ ਕਾਰਨ ਜਿਹੜੀ ਮੌਤ ਹੋ ਚੁੱਕੀ ਹੈ ਤਾਂ ਫਿਲਹਾਲ ਇਸ ਪਿੰਡ ਦੇ ਵਿੱਚ ਪੰਜ ਮੌਤਾਂ ਜੜੀਆਂ ਨੇ ਉਹ ਜਰੇਲੀ ਸ਼ਰਾਬ ਪੀਣ ਦੇ ਕਾਰਨ ਹੋਈਆਂ ਨੇ ਜਗਬੰਟੀਵ ਲਈ ਸਾਹਿਲ ਅੰਮ੍ਰਿਤਸਰ ਜਰੇਲੀ ਸ਼ਰਾਬ ਪੀਣ ਦੇ ਕਾਰਨ ਵਕਫ ਵਕਫ ਪਿੰਡਾਂ ਦੇ ਰਹਿਣ ਵਾਲੇ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਇਸ ਵळे ਅਸੀਂ ਅੰਮ੍ਰਿਤਸਰ ਦੇ ਮਡਰੀ ਕਲਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਕਿ ਪੰਜ ਨੌਜਵਾਨਾਂ ਦੀ ਮੌਤ ਹੋਈ ਹੈ ਤਾਂ ਫਿਲਹਾਲ ਅਸੀਂ ਉਸ ਘਰ ਦੀ ਤਸਵੀਰ ਸਾਂਝੀ ਕਰਦੇ ਪੈਣ ਜਿਸ ਘਰ ਦੇ ਵਿੱਚ ਰਹਿਣ ਵਾਲੇ ਨੌ ਸਰਵਜੀਤ ਸਿੰਘ ਨਾਮ ਦੇ ਨੌਜਵਾਨ ਦਾ ਘਰ ਹੈ ਜਿਹਦੀ ਗਿ ਜਰੀਲੀ ਸ਼ਰਾਬ ਪੀਣ ਦੇ ਕਾਰਨ ਜਿਹੜੀ ਜਾਣਾ ਹੋ ਗਈ ਆ ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਉਹਰੇ ਪਿਤਾ ਜਿਹੜੇ ਹੈਂਡੀਕੈਪ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆਂ ਤੇ ਕੀ ਕਹਿਣਾ ਜਾਂਦੇ ਹੋ ਜੀ ਕੀ ਹੋਇਆ ਤੁਹਾਡੇ ਬੇਟੇ ਨੂੰ ਬੇਟੇ ਨੂੰ ਜੀ ਜਰੀਲੀ ਸ਼ਰਾਬ ਕਿਸੇ ਨੇ ਦਿੱਤੀ ਪੀਤੀ ਆ ਇਹ ਚਾਂਸ ਹੈ ਜੀ ਕੰਜ ਤੁਹਾਡੇ ਹੰਦੇ ਬੇਟੀਆਂ ਨਿੱਕੇ ਨਿੱਕੇ ਸੀ ਕਿੰਨੇ ਸਮੇਂ ਤੋਂ ਸ਼ਰਾਬ ਪੀ ਰਿਹਾ ਜੀ ਤੁਹਾਡਾ ਬੇਟਾ ਸ਼ਰਾਬ ਤੇ ਪਹਿਲਾਂ ਦੇ ਘੱਟ ਪਿੰਦਾ ਹੀ ਹੁਣੀ ਹੋਇਆ ਵਾ ਜਾਦਾ ਤੇ ਕਿੱਥੋਂ ਲੈ ਕੇ ਆ ਜੀ ਇਹ ਸ਼ਰਾਬ ਇਹ ਪਤਾ ਨਹੀਂ ਥਰੀ ਵਾਲੋਂ ਪੀਤੀ ਹੈ ਕਿ ਪਿੰਡੋਂ ਪੀਤੀ ਹੈ ਪੀਤੀ ਐਨੇ ਉਦੇਸੀ ਹੈ ਇਹ ਇਕੱਠੇ ਸੀ ਨੌਜਵਾਨ ਪੀਤੀ ਜਨਾਂ ਪਤਾ ਨਹੀਂ ਜੇ ਅਲੱਗ-ਅਲੱਗ ਹੋਣਗੇ ਇਕੱਠੇ ਨਹੀਂ ਆ ਕਦੇ ਦੋ ਚੱਲ ਗਏ ਇੱਕ ਆ ਗਿਆ ਇਹ ਹਿਸਾਬ ਹੈ ਤਾਂ ਇਹ ਕਰਦਾ ਕੀ ਸ਼ਰਬਜੀ ਕਰਦਾ ਸ਼ਰਬਜੀ ਢਾੜੀ ਧੱਪਾ ਕਰਦਾ ਜੀ ਪਤਾ ਜੀ ਆਪਣਾ ਪਿੰਡ ਦੇ ਵਿੱਚ ਹੀ ਕੰਮ ਕਰਦਾ ਹਾਂ ਪਿੰਡ ਜੀ ਕਰਦਾ ਜੀ ਤੇਰੀ ਹਾਲਤ ਕਰੋ ਖਰਾਬ ਹੋਈ ਹੈ ਹਾਲ ਦੇ ਦੀ ਜਦੋਂ ਅਸੀਂ ਸੁਣਿਆ ਵੀ ਆ ਮਾਹੌਲ ਏਦਾਂ ਮੌਤਾਂ ਹੋ ਗਈਆਂ ਨੇ ਉਦੋਂ ਫਿਰ ਅਸੀਂ ਭਾਜ ਨੱਠੇ ਤੇ ਉਦੋਂ ਜਿਆਦਾ ਹੋ ਗਿਆ ਤੇ ਕਿੰਨੇ ਬੱਚੇ ਆ ਜੀ ਪੰਜ ਗੁੱਡੀਆਂ ਜੀ ਇਕੱਲਾ ਹੀ ਕਮਾਉਣਾ ਦਾ ਅਸੀਂ ਕਰਦੇ ਹਾਂ ਹਾਂ ਜੀ ਇਕੱਲਾ ਹੀ ਹੈ ਤੇ ਮੈਂ ਗੁੱਡੀਆਂ ਦਾ ਦਾਦੂ ਆ ਮੈਨੂੰ ਤੇ 3 ਸਾਲ ਹੋਇਆ ਵੇਖ ਲੈ ਇਹਨਾਂ ਤੋਂ ਨਾਲ ਪੁਰਿਆ ਨਹੀਂ ਜਾਂਦਰਾ ਉਹ ਕਮਾਉਂਦਾ ਤੇ ਹੋਈ ਤੇ ਕੀ ਕਾਰਵਾਈ ਹੁਣ ਚਾਹੀਦੀ ਆ ਜਿਹੜੇ ਜਿੱਲੀ ਸ਼ਰਾਬ ਵੇਚੀ ਆ ਜਿਨ੍ਹਾਂ ਨੇ ਕਾਰਨ ਜਿਹੜੀ ਮੌਤ ਹੋਈ ਆ ਸਰਦੀਪ ਇਹ ਹੁਣ ਜੀ ਇਹ ਜਨਤਾ ਸੋਚੇ ਜਿਨ੍ਹਾਂ ਦੇ ਜੀਵ ਮਰੇ ਆ ਤੇ ਜੋ ਇਹ ਫਾਕਾ ਬੰਦਾਵ ਕਰੋ ਕੋਈ ਗਾਂ ਹੀ ਬਚਾ ਰਵੇ ਹੁੰਦੇ ਜਿਹੜਾ ਹੋ ਗਏ ਆ ਵਾ ਤੇ ਗਾਂ ਜਿਹੜੀ ਨਵੀਂ ਪੀੜ੍ਹੀ ਆਈ ਹੋਏ ਵੱਜੋਏ हां ਤੁਸੀਂ ਵੇਖ ਸਕਦੇ ਹੋ ਕਿ ਅਸੀਂ ਸਰਬਜੀਤ ਦੇ ਪਿਤਰ ਨਾਲ ਗੱਲਬਾਤ ਕੀਤੀ ਹੈ ਫਿਲਹਾਲ ਨਾਲ ਦੱਸਿਆ ਜਾ ਰਿਹਾ ਹੈ ਕਿ ਉਹ ਸ਼ਰਾਬ ਪੀਂਦਾ ਸੀ ਪਰ ਰਾਤ ਨੂੰ ਉਹਦੀ ਹਾਲਤ ਖਰਾਬ ਹੋ ਜਾਂਦੀ ਹੈ ਜਿਸ ਕਰਕੇ ਉਹਦੀ ਮੌਤ ਹੋ ਗਈ ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਲੇ ਇਕੱਠੇ ਹੋਏ ਨੇ ਤਾਂ ਮਤਲਬ ਕੀ ਨਾਮ ਆਈ ਬਲਾਂ ਰਾਣੀ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਕੀ ਹੋਇਆ ਜੀ ਤੇ ਰੱਬ ਜਾਣਦਾ ਮੈਂ ਭੈਣਾਂ ਆ ਦੀ ਅੱਛਾ ਜੀ ਇਹ ਦੁਆਰ ਸ਼ਾਮ ਨੂੰ ਪੀਤੀ ਸ਼ਰਾਬ ਤੇ ਮੁੜ ਕੇ ਦਿਨੇ ਉੱਠਿਆ 3 ਵਜੇ ਨੇ ਉਠਾਲਿਆ ਉਹ ਕੁੜੀਆਂ ਨੇ ਮੁੜ ਕੇ ਥੋੜੇ ਜਿਆਦਾ ਹਾਲਤ ਖਰਾਬ ਹੋ ਗਈ ਡਾਕਟਰ ਲਿਖੋ ਲੈ ਕੇ ਗਏ ਮੇਰੇ ਮੁੜ ਕੇ ਥੋੜਾ ਸਹੀ ਵੀ ਹੋ ਗਿਆ ਫਿਰ ਮੁੜ ਕੇ ਹਸਪੀਟਲ ਲੈ ਗਏ ਤੇ ਜਾਂਦੇ ਜਾਂਦੇ ਖਤਮ ਹੋ ਗਏ ਹੂੰ ਬਸ ਇਹਨਾਂ ਨੂੰ ਪਤਾ ਤੇ ਜੇਕਰ ਅਸੀਂ ਗੱਲ ਕਰੀਏ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਆਈ ਤੁਹਾਡੇ ਹਾਂ ਮੈਨੂੰ ਇਹਨਾਂ ਨੂੰ ਨਹੀਂ ਪਤਾ ਜੀ ਵੇਖਦੀ ਕਿਸੇ ਮੇ ਅਬਾ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਪਿੰਡ ਦੇ ਵਿੱਚ ਅੱਜ ਸਰਬਜੀਤ ਨਾਮ ਦੇ ਨੌਜਵਾਨ ਦੀ ਜਰੀਲੀ ਸ਼ਰਾਬ ਕਰਨ ਜਿਹੜੀ ਮੌਤ ਹੋਈ ਹੈ ਜੀ ਹਾਂ ਜੀ ਸ਼ਰਾਬ ਤੇ ਵੇਖਦੀ ਆ ਜੀ ਕਿੰਨੀ ਕਿ ਵੇਖਦੀ ਆਈ ਸ਼ਰਾਬ ਇੱਥੇ ਲੱਗ ਦੇ ਦੋ ਤਿੰਨ ਪੰਨਾਂ ਜੀ ਵੇਖਦੀ ਸਾਰੇ ਮੈਂ ਤਾਂ ਇੱਥੇ ਛਲਾਈ ਵੀ ਕਰਨਾ ਆਉਂਦੇ ਨੇ ਹਾਂਜੀ ਜੇ ਸਪਲਾਈ ਹੁੰਦੀ ਤੇ ਆਉਂਦੀ ਫੇਰ ਹੀ ਹੁੰਦੀ ਆ ਸਪਲਾਈ ਹੁੰਦੀ ਆ ਸਪਲਾਈ ਹੁੰਦੀ ਆ ਤਾਂ ਫੇਰ ਹੀ ਆਉਂਦੀ ਫੇਰ ਹੀ ਵੇਚਦੇ ਆ ਸਹੀ ਗੱਲ ਹੁੰਦੀ ਆ ਇਹ ਜਿਹੜਾ ਅਸੀਂ ਗੱਲ ਕਰੀਏ ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਜੀ ਟੋਟਲ ਇਸ ਪਿੰਡ ਦੇ ਵਿੱਚ ਪਿੰਡ ਦੇ ਵਿੱਚ 5 ਮੌਤਾਂ ਹੋ ਗਈਆਂ ਸਾਰਿਆਂ ਦੀ ਜਲੀਲੀ ਸ਼ਰਾਬ ਪੀਣ ਕਰਨ ਜਿਹੜੀ ਜਾਣ ਗਈ ਆ ਜੀ ਹਾਂਜੀ ਇਹ ਸਹੀ ਗੱਲ ਆ ਤਾਂ ਕੋਈ ਜ਼ਖਮੀ ਵੀ ਆ ਜਾਂ ਫਿਰ ਕਹਿੰਦੀ ਹਾਲਾਤ ਖਰਾਬ ਆ ਹਸਪੀਟਲ ਦੇ ਦਾਖਲ ਵਿੱਚ ਕਿੰਨੇ ਆ ਜੀ ਇਸ ਮਾਮਲੇ 'ਚ ਇਸ ਮਾਮਲੇ 'ਚ ਇਹ 5 ਜਣੇ ਪੰਜਾਂ ਦੀ ਡੈਥ ਹੋ ਗਈ ਆ ਇਹ ਮੇਰਾ ਭਤੀਜਾ ਦੀ ਡੈਥ ਹੋ ਗਈ ਆ ਇਹ ਰਾਤੀ 12 ਵਜੇ ਹੋਈ ਜੇਕਰ ਅਸੀਂ ਗੱਲ ਕਰੀਏ ਜਦੋਂ ਇਹਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਹੜੀਆਂ ਗਰੀਆਂ ਟੀਮਾਂ ਹੁਣ ਤੱਕ ਤੁਹਾਡੇ ਘਰ ਦੇ ਵਿੱਚ ਇੱਥੇ ਪਹੁੰਚੀਆਂ ਨੇ ਜੀ ਸੋ ਜਿਵੇਂ ਜੀ ਬਾਈ ਬੈਠੇ ਇੱਥੇ ਮਨਵਜ ਖੁਰਸੀ ਪਹੁੰਚੇ ਡੀਸੀ ਸਾਹਿਬ ਵੀ ਪਹੁੰਚੇ ਰਾਤ 12 ਵਜੇ ਹੋਰ ਮਨਵਜ ਹੀ ਪਹੁੰਚੇ ਡਾਕਟਰ ਹੀ ਪਹੁੰਚੇ ਇੱਥੇ ਟੀਮਾਂ ਹਾਂ ਜੀ ਫਿਰਬੀਰ ਸਾਹਿਬ ਵੀ ਆਏ ਨੇ ਹੋਰ ਲੋਕ ਲੀਡਰ ਆ ਕਮੇਟੀ ਹਲਕੇ ਦੇ ਆਉਂਦੇ ਸਾਰੇ ਕਾਰਵਾਈ ਹੋਣੀ ਰਾਤ 12 ਵਜੇ ਆਣ ਕੇ ਬੜੀ ਸਟਾਈ ਕੜਾਈ ਹੈ ਪੁਲਸ ਵਾਲਿਆਂ ਨੇ ਅਮਰ ਸਰੋਂ ਹਾਂ ਹਾਂ ਇਹੋ ਨਾਲ ਸਾਰੇ ਪਿੰਡ ਚ ਘੁੰਮੇ ਆ ਸਾਰੇ ਪਿੰਡ ਚ ਰਾਤ ਟੀਮ ਘੁੰਮਦੀ ਰਹੀ ਆ ਤੁਸੀਂ ਗ ਇਹਨਾਂ ਕਰ ਅਸੀਂ ਗੱਲ ਕਰੀਏ ਲੱਗਦਾ ਨੇ ਕਿ ਪ੍ਰਸ਼ਾਸਨ ਨੂੰ ਪਹਿਲਾਂ ਜਾਗਣਾ ਚਾਹੀਦਾ ਜਦੋਂ ਕੋਈ ਘਟਨਾ ਹੋ ਜਾਂਦੀ ਆ ਉਸ ਤੋਂ ਬਾਅਦ ਹੀ ਸਾਰੀਆਂ ਟੀਮਾਂ ਕੰਮ ਕਰਦੀਆਂ ਦਿਖਾਈ ਦਿੰਦੀਆਂ ਨੇ ਇੱਕੋ ਜਿਹੀ ਇਹ ਕਰ ਲਿਆ ਵੀ ਕੋਈ ਵੀ ਪਹਿਲਾਂ ਕੋਈ ਨਹੀਂ ਕਰਦਾ ਜਦੋਂ ਘਟਨਾ ਵੇਖ ਜਾਂਦੀ ਆ ਨਾ ਫਿਰ ਸਖਤਾਂ ਹੁੰਦੀਆਂ ਨੇ ਫਿਰ ਸਾਰੀਆਂ ਟੀਮਾਂ ਕੰਮ ਕਰਨ ਲੱਗ ਪੈਂਦੀਆਂ ਨੇ ਠੀਕ ਹੈ ਦੂਰ ਤੇ ਨਹੀਂ ਹੈਗਾ ਆਹ ਹੁਣ ਤੇਰੀ ਯਾਦ ਲੱਗੇ 1 ਕਿਲੋਮੀਟਰ ਹਟਵਾਵਣੀ ਹੈਗੀ ਚਿੱਤੇਚਰਾਵੇ ਦੀ ਚੌਂਕੀ ਦੇ ਸਰਹਾਣੇ ਜਾ ਕੇ ਫਿਰ ਗੰਡੇ ਜੀ ਸਾਰੇ ਵਿਕਦੀ ਐ ਸਾਰੇ ਗੋਲ ਵਿਕਦੀ ਐ ਜੀ ਨਾਲ ਹੀ ਪਿੰਡ ਸ੍ਰੀਗੜ ਚੌਂਕੀ ਅੱਛਾ ਜੀ ਚੌਂਕਾ ਸਾਡੇ ਤੋਂ ਅਜੇ ਆ ਇਹ ਗੱਲ ਕਰ ਸਕਦੇ ਹਾਂ ਪੰਜ ਧੀਆਂ ਨੇ ਛੋਟੀਆਂ-ਛੋਟੀਆਂ ਕੱਲਾ ਕਬੂਨ ਵਾਲਾ ਆ ਭਰਾ ਸਾਡਾ ਇਹ ਉਹ ਨਿੱਤ ਤੋਂ ਬਹੁਤ ਹੋਰ ਸਕਦਾ ਤੇ ਇਹ ਬਹੁਤ ਮੁਸ਼ਕਲ ਹੋ ਗਈ ਆ ਇਹ ਪਰਿਵਾਰ ਦੀ ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਆ ਫਿਲਹਾਲ ਨਾਲੋਂ ਜਾਣਕਾਰੀ ਦਿੱਤੀ ਜਾ ਰਹੀ ਆ ਕਿ ਸਾਰੀ ਰਾਤ ਹੀ ਜੜੀਆਂ ਟੀਮਾਂ ਨੇ ਉਹ ਇਸ ਪਿੰਡ ਦੇ ਵਿੱਚ ਰਹੀਆਂ ਨੇ ਤਾਂ ਲਗਾਤਾਰ ਜਿਹੜੀ ਸਰਚ ਆ ਉਹ ਉਹਨਾਂ ਦੇ ਵੱਲੋਂ ਕੀਤੀ ਗਈ ਆ ਤਾਂ ਨਾਲ ਹੀ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਕਿ ਪੰਜਾਬ ਪੁਲਿਸ ਦੇ ਵੱਲੋਂ ਇਹ ਕੰਮ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਇਹ ਸਮਾਂ ਨਾ ਆਉਂਦਾ ਤਾਂ ਫਿਲਹਾਲ ਲਗਾਤਾਰ ਇਸ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਪਈ ਸੀ ਜਿਸ ਕਰਕੇ ਨੌਜਵਾਨ ਪੀਂਦੇ ਨੇ ਤਾਂ ਉਹਨਾਂ ਦੀ ਜਰੀਲੀ ਸ਼ਰਾਬ ਪੀਣ ਦੇ ਕਾਰਨ ਜਿਹੜੀ ਮੌਤ ਹੋ ਚੁੱਕੀ ਹੈ ਤਾਂ ਫਿਲਹਾਲ ਇਸ ਪਿੰਡ ਦੇ ਵਿੱਚ ਪੰਜ ਮੌਤਾਂ ਜੜੀਆਂ ਨੇ ਉਹ ਜਰੀਲੀ ਸ਼ਰਾਬ ਪੀਣ ਦੇ ਕਾਰਨ ਹੋਈਆਂ ਨੇ ਜਗਬੰਟੀਵੀ ਦੇ ਲਈ ਸਾਹਿਲ ਅੰਮ੍ਰਿਤਸਰ ਜਰੀਲੀ ਸ਼ਰਾਬ ਪੀਣ ਦੇ ਕਾਰਨ ਵਕਫ ਵਕਫ ਪਿੰਡਾਂ ਦੇ ਰਹਿਣ ਵਾਲੇ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਇਸ ਵळे ਅਸੀਂ ਅੰਮ੍ਰਿਤਸਰ ਦੇ ਮਡਰੀ ਕਲਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਕਿ ਪੰਜ ਨੌਜਵਾਨਾਂ ਦੀ ਮੌਤ ਹੋਈ ਹੈ ਤਾਂ ਫਿਲਹਾਲ ਅਸੀਂ ਉਸ ਘਰ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ ਜਿਸ ਘਰ ਦੇ ਵਿੱਚ ਰਹਿਣ ਵਾਲੇ ਸਰਵਜੀਤ ਸਿੰਘ ਨਾਮ ਦੇ ਨੌਜਵਾਨ ਦਾ ਘਰ ਹੈ ਜਿਹਦੀ ਕੀ ਜਰੀਲੀ ਸ਼ਰਾਬ ਪੀਣ ਦੇ ਕੰਮ ਜਿਹੜੀ ਜਾਣਾ ਹੋ ਗਈ ਆ ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਉਹਰੇ ਪਿਤਾ ਜਿਹੜੇ ਹੈਂਡੀਕੈਪ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆਂ ਤੇ ਕੀ ਕਹਿਣਾ ਜਾਂਦੇ ਹੋ ਜੀ ਕੀ ਹੋਇਆ ਤੁਹਾਡੇ ਬੇਟੇ ਨੂੰ ਬੇਟੇ ਨੂੰ ਜੀ ਜਰੀਲੀ ਸ਼ਰਾਬ ਕਿਸੇ ਨੇ ਦਿੱਤੀ ਪੀਤੀ ਆ ਇਹ ਜਾਂਸ ਹੈ ਜੀ ਪੰਜ ਤੁਹਾਡੇ ਹੰਦੇ ਬੇਟੀਆਂ ਨਿਕੇ ਨਿਕੇ ਨੇ ਕਿੰਨੇ ਸਮੇਂ ਤੋਂ ਸ਼ਰਾਬ ਪੀ ਰਿਹਾ ਜੀ ਇਹਦਾ ਬੇਟਾ ਸ਼ਰਾਬ ਤੇ ਪਹਿਲਾਂ ਦੇ ਘੱਟ ਪਿੰਦਾ ਹੀ ਹੁਣੀ ਹੋਇਆ ਵਾ ਜਾਦਾ ਤੇ ਕਿੱਥੋਂ ਲੈ ਕੇ ਆ ਜੀ ਇਹ ਸ਼ਰਾਬ ਇਹ ਪਤਾ ਨਹੀਂ ਥਰੀ ਵਾਲੋਂ ਪੀਤੀ ਹੈ ਕਿ ਪਿੰਡੋਂ ਪੀਤੀ ਹੈ ਪੀਤੀ ਐਨੇ ਉਦੇਸੀ ਹੈ ਇਹ ਇਕੱਠੇ ਸੀ ਨੌਦਵਾਂ ਪੀਤੀ ਜਨਾਂ ਪਤਾ ਨਹੀਂ ਜੇ ਅਲੱਗ-ਅਲੱਗ ਹੋਣਗੇ ਇਕੱਠੇ ਨਹੀਂ ਆ ਕਦੇ ਦੋ ਚੱਲ ਗਏ ਇੱਕ ਆ ਗਿਆ ਇਹ ਹਿਸਾਬ ਹੈ ਤਾਂ ਇਹ ਕਰਦਾ ਕੀ ਸੀ ਸ਼ਰਬੀਦ ਸ਼ਰਬੀਦ ਢਾੜੀ ਧੱਪਾ ਕਰਦਾ ਜੀ ਪਤਾ ਜੀ ਆਪਣਾ ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ ਹਾਂ ਪਿੰਡ 'ਚ ਹੀ ਕਰਦਾ ਜੀ ਤੇਰੀ ਹਾਲਤ ਕਰੋ ਖਰਾਬ ਹੋਈ ਹੈ ਹਾਲ ਤੇ ਦੀ ਜਦੋਂ ਇਹ ਸੁਣਿਆ ਵੀ ਆ ਮਾਹੌਲ ਐਦਾਂ ਮੌਤਾਂ ਹੋ ਗਈਆਂ ਨੇ ਉਦੋਂ ਫੇਰ ਇਹ ਭੱਜ ਨਾ ਠੇ ਤੇ ਉਦੋਂ ਇਹ ਜ਼ਿਆਦਾ ਹੋ ਗਿਆ ਫਿਰ ਇਹ ਕਿੰਨੇ ਬੱਚੇ ਆਈ ਜੀ ਪੰਜ ਗੱਡੀਆਂ ਜੀ ਕੱਲਾ ਹੀ ਕਮਾਉਣ ਵਾਲਾ ਹੀ ਕਰਦੇ ਵਿੱਚ ਹਾਂ ਜੀ ਕੱਲਾ ਹੀ ਆ ਤੇ ਮੈਂ ਗੁੱਡੀਆਂ ਦਾ ਦਾਦੂ ਆ ਮੈਨੂੰ ਤਾਂ 3 ਸਾਲ ਹੋਏ ਆ ਵੇਖ ਲੈ ਇਹਨਾਂ ਤੁਰਨਾ ਪੁਰਿਆ ਨਹੀਂ ਜਾਂਦਾ ਉਹ ਕਮਾਉਂਦਾ ਤੇ ਉਹ ਹੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਜਿੱਲੀ ਸ਼ਰਾਬ ਵੇਚੀ ਆ ਜਿਹਨਾਂ ਦੇ ਕਾਰਨ ਜਿਹੜੀ ਮੌਤ ਹੋਈ ਆ ਸਰਦੀਪ ਇਹ ਹੁਣ ਜੀ ਇਹ ਜਨਤਾ ਸੋਚੇ ਜਿਨ੍ਹਾਂ ਦੇ ਜੀਵ ਮਰੇ ਆ ਤੇ ਜੋ ਇਹ ਫਾਕਾ ਬੰਦਾਓ ਕਰੋ ਕੋਈ ਗਾਂ ਹੀ ਬਚਾ ਰਵੇ ਹੁਣ ਦੇ ਜਿਹੜਾ ਹੋ ਗਏ ਆ ਵਾ ਗਾਂ ਜਿਹੜੀ ਨਵੀਂ ਪੀੜ੍ਹੀ ਆਈ ਹੋਏ ਵੱਜ ਹੋਏ हां ਤੁਸੀਂ ਵੇਖ ਸਕਦੇ ਹੋ ਕਿ ਅਸੀਂ ਸਰਬਜੀਤ ਦੇ ਪਿਤਰ ਨਾਲ ਗੱਲਬਾਤ ਕੀਤੀ ਹੈ ਫਿਲਹਾਲ ਨਾਲ ਦੱਸਿਆ ਜਾ ਰਿਹਾ ਹੈ ਕਿ ਉਹ ਸ਼ਰਾਬ ਪੀਂਦਾ ਸੀ ਪਰ ਰਾਤ ਨੂੰ ਉਹਦੀ ਹਾਲਤ ਖਰਾਬ ਹੋ ਜਾਂਦੀ ਹੈ ਜਿਸ ਕਰਕੇ ਉਹਦੀ ਮੌਤ ਹੋ ਗਈ ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਲੇ ਇਕੱਠੇ ਹੋਏ ਨੇ ਤਾਂ ਮਤਲਬ ਕੀ ਨਾਮ ਆਈ ਬਲਾਂ ਰਾਣੀ ਜੀ ਤੇ ਕੀ ਕਹਣਾ ਚਾਹੁੰਦੇ ਹੋ ਕੀ ਹੋਇਆ ਜੀ ਤੇ ਰੱਬ ਜਾਣਦਾ ਮੈਂ ਭੈਣਾਂ ਆ ਦੀ ਅੱਛਾ ਜੀ ਇਹ ਅਦਵਾਰ ਸ਼ਾਮ ਨੂੰ ਪੀ ਪੀਤੀs ਰਾਤ ਤੇ ਮੁੜ ਕੇ ਦਿਨੇ ਉੱਠਿਆ 3 ਵਜੇ ਨੇ ਉਠਾਲਿਆ ਉਹ ਕੁੜੀਆਂ ਨੇ ਮੁੜ ਕੇ ਥੋੜੀ ਜਿਆਦਾ ਹਾਲਤ ਖਰਾਬ ਹੋ ਗਈ ਡਾਕਟਰ ਲਿਖੋ ਲੈ ਕੇ ਗਏ ਮੇਰੇ ਮੁੜ ਕੇ ਥੋੜਾ ਸਹੀ ਵੀ ਹੋ ਗਿਆ ਫਿਰ ਮੁੜ ਕੇ ਹਸਪੀਟਲ ਲੈ ਗਏ ਤੇ ਜਾਂਦੇ ਜਾਂਦੇ ਖਤਮ ਹੋ ਗਏ ਹੂੰ ਬਸ ਇਹਨਾਂ ਨੂੰ ਪਤਾ ਤੇ ਜੇਕਰ ਅਸੀਂ ਗੱਲ ਕਰੀਏ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਹੈਈ ਤੁਹਾਡੇ ਹਾਂ ਮੈਨੂੰ ਇਹਨਾਂ ਨਹੀਂ ਪਤਾ ਜੀ ਵੇਖਦੀ ਕਿਸੇ ਵਿੱਚ ਅ빠 ਜੀ ਕੀ ਕਹਿਣਾ ਚਾਹੁੰਦੇ ਹੋ ਜੀ ਪਿੰਡ ਦੇ ਵਿੱਚ ਅੱਜ ਸਰਬਜੀਤ ਨਾਮ ਦੇ ਨੌਜਵਾਨ ਦੀ ਜਰੀਲੀ ਸ਼ਰਾਬ ਕਰਨ ਜਿਹੜੀ ਮੌਤ ਹੋਈ ਹੈ ਜੀ ਹਾਂ ਜੀ ਸ਼ਰਾਬ ਤੇ ਵੇਖਦੀ ਹੈ ਜੀ ਹੂੰ ਕਿੰਨੀ ਕਿ ਵੇਖਦੀ ਹੈ ਸ਼ਰਾਬ ਇੱਥੇ ਲੱਗੇ ਦੋ ਦਿਨਾਂ ਪਿੰਡਾਂ ਜੀ ਵੇਖਦੀ ਸਾਰੇ ਤਾਂ ਇੱਥੇ ਸਪਲਾਈ ਵੀ ਕਰਨਾ ਆਉਂਦੇ ਨੇ ਹਾਂਜੀ ਜੇ ਸਪਲਾਈ ਹੁੰਦੀ ਤੇ ਆਉਂਦੀ ਫੇਰ ਹੀ ਹੁੰਦੀ ਆ ਸਪਲਾਈ ਹੁੰਦੀ ਆ ਸਪਲਾਈ ਹੁੰਦੀ ਆ ਫੇਰ ਹੀ ਆਉਂਦੀ ਫੇਰ ਹੀ ਵੇਜਦੇ ਆ ਸਹੀ ਗੱਲ ਹੁੰਦੀ ਆ ਹੇਪਤੀ ਅਸੀਂ ਗੱਲ ਕਰੀਏ ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਜੀ ਟੋਟਲ ਇਸ ਪਿੰਡ ਦੇ ਵਿੱਚ ਪਿੰਡ ਦੇ ਵਿੱਚ 5 ਮੌਤਾਂ ਹੋ ਗਈਆਂ ਹਾਂ ਸਾਰਿਆਂ ਦੀ ਜਲੀਲੀ ਸ਼ਰਾਬ ਪੀਣ ਕਰਕੇ ਜਿਹੜੀ ਜਾਣ ਗਈ ਹੈ ਜੀ ਹਾਂਜੀ ਸਾਰਿਆਂ ਦੀ ਗੱਲ ਤਾਂ ਕੋਈ ਜ਼ਖਮੀ ਵੀ ਆ ਜਾਂ ਫਿਰ ਕੈਦੀ ਹਾਲਾਤ ਖਰਾਬ ਆ ਹਸਪੀਟਲ ਦੇ ਦਾਖਲ ਵਿੱਚ ਕਿੰਨੇ ਆ ਜੀ ਇਸ ਮਾਮਲੇ 'ਚ ਇਸ ਮਾਮਲੇ 'ਚ ਇਹ 5 ਜਣੇ ਪੰਜੇ ਨੇ ਡੈਥ ਹੋ ਗਈ ਆ ਇਹ ਮੇਰਾ ਭਤੀਜਾ ਦੀ ਡੈਥ ਹੋ ਗਈ ਹੈ ਜੀ ਇਹ ਰਾਤੀ 12 ਵਜੇ ਹੋਈ ਆ ਜੇਕਰ ਅਸੀਂ ਗੱਲ ਕਰੀਏ ਜਦੋਂ ਇਹਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਟੀਮਾਂ ਹੁਣ ਤੱਕ ਤੁਹਾਡੇ ਘਰ ਦੇ ਵਿੱਚ ਇੱਥੇ ਪਹੁੰਚੀਆਂ ਨੇ ਜੀ ਸੋ ਜੇ ਤੁਸੀਂ ਭਾਈ ਬੈਠੇ ਇੱਥੇ ਮੁਰਾਦ ਕੁਰਸੀ ਪਹੁੰਚੇ ਡੀਸੀ ਸਾਹਿਬ ਵੀ ਪਹੁੰਚੇ ਰਾਤ 12 ਵਜੇ ਹੋਰ ਮੁਰਾਦ ਹੀ ਪਹੁੰਚੇ ਡਾਕਟਰ ਹੀ ਪਹੁੰਚੇ ਇੱਥੇ ਟੀਮਾਂ ਹਾਂ ਜੀ ਤੇਰਪੀਰ ਸਾਹਿਬ ਵੀ ਆਏ ਨੇ ਹੋਰ ਲੋਹੇ ਡਰੇ ਆਂ ਕਮੇਟੇ ਹਲਕੇ ਦੇ ਆਉਂਦੇ ਸਾਰੇ ਕਾਰਵਾਈ ਹੋਣ ਦੀ ਰਾਤ 12 ਵਜੇ ਆਣ ਕੇ ਵੱਡੀ ਸਟਾਈ ਕੜਾਈ ਆ ਪੁਲਸ ਵਾਲੇ ਨੇ ਅਮਰਸਰੋਂ ਹਾਂ ਹਾਂ ਤੇ ਉਹਨਾਂ ਨੇ ਸਾਰੇ ਪਿੰਡ ਚ ਘੁੰਮੇ ਆ ਸਾਰੇ ਪਿੰਡ ਚ ਰਾਤ ਟੀਮ ਘੁੰਮਦੀ ਰਹੀ ਇਹ ਗੱਲ ਕਰੀਏ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਪਹਿਲਾਂ ਜਾਗਣਾ ਚਾਹੀਦਾ ਜਦੋਂ ਕੋਈ ਘਟਨਾ ਹੋ ਜਾਂਦੀ ਹੈ ਉਸ ਤੋਂ ਬਾਅਦ ਹੀ ਸਾਰੀਆਂ ਟੀਮਾਂ ਕੰਮ ਕਰਦੀਆਂ ਦਿਖਾਈ ਦਿੰਦੀਆਂ ਨੇ ਦੇਖੋ ਜੀ ਇਹ ਕਰ ਲਿਆ ਵੀ ਕੋਈ ਵੀ ਪਹਿਲਾਂ ਕੋਈ ਨਹੀਂ ਕਰਦਾ ਜਦੋਂ ਘਟਨਾ ਵੇਖ ਜਾਂਦੀ ਹੈ ਨਾ ਫਿਰ ਸਖਤਾਂ ਹੁੰਦੀਆਂ ਨੇ ਫਿਰ ਸਾਰੀਆਂ ਟੀਮਾਂ ਕੰਮ ਕਰਨ ਲੱਗ ਪੈਂਦੀਆਂ ਨੇ ਠੀਕ ਹੈ ਦੂਰ ਤੇ ਨਹੀਂ ਹੈਗਾ ਹਾਂ ਹੁਣ ਤੇ ਯਾਦ ਲੱਗ ਗਿਆ 1 ਕਿਲੋਮੀਟਰ ਹਟਵਾਵਣੀ ਹੈਗੀ ਚਿੱਤੇ ਸ਼ਰਾਵੇ ਦੀ ਚੌਂਕੀ ਦੇ ਸਰਾਹੇ ਜਾ ਕੇ ਫਿਰ ਗੰਡੇ ਜੀ ਸਾਰੇ ਵਿਕਦੀ ਹੈ ਸਾਰੇ ਗੋਲ ਵਿਕਦੀ ਹੈ ਜੀ ਸੋਹਰੇ ਨਾਲ ਹੀ ਪਿੰਡ ਸ੍ਰੀਗੜ ਚੌਂਕੀ ਅੱਛਾ ਜੀ ਚੌਂਕਾ ਸਾਡੇ ਤੋਂ ਅਜੇ ਆਏ ਇਹ ਗੱਲ ਕਰ ਸਕਦੇ ਹਾਂ ਪੰਜ ਧੀਆਂ ਨੇ ਛੋਟੇ-ਛੋਟੀਆਂ ਇਕੱਲਾ ਘੁੰਮਣ ਵਾਲਾ ਆ ਭਰਾ ਸਾਡਾ ਇਹ ਉਹਨਾਂ ਦਿੱਤ ਬਹੁਤ ਕਰ ਸਕਦਾ ਤੇ ਇਹ ਬਹੁਤ ਮੁਸ਼ਕਲ ਹੋ ਗਈ ਹੈ ਇਹ ਪਰਿਵਾਰ ਦੀ ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ ਫਿਲਹਾਲ ਨਾਲ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਸਾਰੀ ਰਾਤ ਹੀ ਜੜੀਆਂ ਟੀਮਾਂ ਨੇ ਉਹ ਇਸ ਪਿੰਡ ਦੇ ਵਿੱਚ ਰਹੀਆਂ ਨੇ ਤਾਂ ਲਗਾਤਾਰ ਜਿਹੜੀ ਸਰਚ ਆ ਉਹ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤਾਂ ਨਾਲ ਹੀ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਕਿ ਪੰਜਾਬ ਪੁਲਿਸ ਦੇ ਵੱਲੋਂ ਇਹ ਕੰਮ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਇਹ ਸਮਾਂ ਨਾ ਆਉਂਦਾ ਤਾਂ ਫਿਲਹਾਲ ਲਗਾਤਾਰ ਇਸ ਪਿੰਡਰੇ ਵਿੱਚ ਸ਼ਰਾਬ ਵੇਚਦੀ ਪਈ ਸੀ ਜਿਸ ਕਰਕੇ ਨੌਜਵਾਨ ਪੀਂਦੇ ਨੇ ਤਾਂ ਉਹਨਾਂ ਦੀ ਜਰੇਲੀ ਸ਼ਰਾਬ ਪੀਂਦੇ ਕਾਰਨ ਜੀ ਮੌਤ ਹੋ ਚੁੱਕਿਆ ਤਾਂ ਫਿਲਹਾਲ ਇਸ ਪਿੰਡ ਦੇ ਵਿੱਚ ਪੰਜ ਮੋਤਾ ਜੜੀਆਂ ਨੇ ਉਹ ਜਰੇਲੀ ਸ਼ਰਾਬ ਪੀਂਦੇ ਕਰਨ ਹੋਈਆਂ ਨੇ ਜਗਬੰਨ ਟੀਵੀ ਲਈ ਸਾਹਿਲ ਅੰਮ੍ਰਿਤਸਰ ਜਰੇਲੀ ਸ਼ਰਾਬ ਪੀਂਦੇ ਕਰਨ ਵਕ ਵਕ ਪਿੰਡਾਂ ਦੇ ਰਹਿਣ ਵਾਲੇ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਇਸ ਵळे ਅਸੀਂ ਅੰਮ੍ਰਿਤਸਰ ਦੇ ਮਡਰੀ ਕਲਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਕਿ ਪੰਜ ਨੌਜਵਾਨਾਂ ਦੀ ਮੌਤ ਹੋਈ ਹੈ ਤਾਂ ਫਿਲਹਾਲ ਅਸੀਂ ਉਸ ਘਰ ਦੀ ਤਸਵੀਰ ਸਾਂਝੀ ਕਰਦੇ ਪੈਣ ਜਿਸ ਘਰ ਦੇ ਵਿੱਚ ਰਹਿਣ ਵਾਲੇ ਨੌਜਵਾਨ ਦੀ ਮੌਤ ਹੋ ਸਰਵਜੀਤ ਸਿੰਘ ਨਾਮ ਦੇ ਨੌਜਵਾਨ ਦਾ ਘਰ ਹੈ ਜਿਹਦੀ ਗਿ ਜਰੀਲੀ ਸ਼ਰਾਬ ਪੀਣ ਦੇ ਕਾਰਨ ਜੜੀ ਜਾਣਾ ਹੋ ਗਈ ਆ ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਉਹਰੇ ਪਿਤਾ ਜਿਹੜੇ ਹੈਂਡੀਕੈਪ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆਂ ਤੇ ਕੀ ਕਹਿਣਾ ਜਾਂਦੇ ਹੋ ਜੀ ਕੀ ਹੋਇਆ ਤੁਹਾਡੇ ਬੇਟੇ ਨੂੰ ਬੇਟੇ ਨੂੰ ਜੇ ਜਰੀਲੀ ਸ਼ਰਾਬ ਕਿਸੇ ਨੇ ਦਿੱਤੀ ਪੀਤੀ ਆ ਇਹ ਜਾਣਸ ਹੈ ਜੀ ਪੰਜ ਤੁਹਾਡੇ ਹੰਦੇ ਬੇਟੀਆਂ ਨਿਕੇ ਨਿਕੇ ਸੀ ਕਿੰਨੇ ਸਮੇਂ ਤੋਂ ਸ਼ਰਾਬ ਪੀ ਰਿਹਾ ਜੀ ਇਹਦਾ ਬੇਟਾ ਸ਼ਰਾਬ ਤੇ ਪਹਿਲਾਂ ਦੇ ਘੱਟ ਪਿੰਦਾ ਹੀ ਹੁਣੀ ਹੋਇਆ ਵਾ ਜਾਦਾ ਤੇ ਕਿੱਥੋਂ ਲੈ ਗਿਆ ਜੀ ਇਹ ਸ਼ਰਾਬ ਇਹ ਪਤਾ ਨਹੀਂ ਥਰੀ ਵਾਲੋਂ ਪੀਤੀ ਹੈ ਕਿ ਪਿੰਡੋਂ ਪੀਤੀ ਹੈ ਪੀਤੀ ਐਨੇ ਉਦੇਸੀ ਹੈ ਇਹ ਇਕੱਠੇ ਸੀ ਨੌਜਵਾਨ ਪੀਤੀ ਜਿਨ੍ਹਾਂ ਨੂੰ ਪਤਾ ਨਹੀਂ ਜੇ ਅਲੱਗ-ਅਲੱਗ ਹੋਣਗੇ ਇਕੱਠੇ ਨਹੀਂ ਹੈ ਕਦੇ ਦੋ ਚੱਲ ਗਏ ਇੱਕ ਆ ਗਿਆ ਇਹ ਹਿਸਾਬ ਹੈ ਨਾ ਤਾਂ ਇਹ ਕਰਦਾ ਸੀ ਸਰਪੀ ਦਾ ਸਰਪੀ ਦੀ ਢਾੜੀ ਧੱਪਾ ਕਰਦਾ ਸੀ ਪਤਾ ਜੀ ਆਪਣਾ ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ ਹਾਂ ਪਿੰਡ ਜੀ ਕਰਦਾ ਜੀ ਤੇਰੀ ਹਾਲਤ ਕਰੋ ਖਰਾਬ ਹੋਈ ਹੈ ਹਾਲਦੇ ਦੀ ਜਦੋਂ ਅਸੀਂ ਸੁਣਿਆ ਵੀ ਆ ਮਾਹੌਲ ਇਦਾਂ ਮੌਤਾਂ ਹੋ ਗਈਆਂ ਨੇ ਉਦੋਂ ਫਿਰ ਅਸੀਂ ਭਾਜ ਨੱਠੇ ਤੇ ਉਦੋਂ ਜਿਆਦਾ ਹੋ ਗਿਆ ਫਿਰ ਕਿੰਨੇ ਬੱਚੇ ਆ ਜੀ ਪੰਜ ਪੰਜ ਗੁੱਡੀਆਂ ਜੀ ਅੱਛਾ ਇਕੱਲਾ ਹੀ ਕਮਾਉਂਦਾ ਇਹ ਕਰਦੇ ਵਿੱਚ ਹਾਂਜੀ ਹਾਂ ਜੀ ਇਕੱਲਾ ਹੀ ਹੈ ਤੇ ਮੈਂ ਗੁੱਡੀਆਂ ਦਾ ਦਾਦੂ ਆ ਮੈਨੂੰ ਤਾਂ 3 ਸਾਲ ਹੋਇਆ ਵੇਖ ਲੈ ਇਹਨਾਂ ਤੋਂ ਨਾਲ ਪੁਰਾਣੇ ਹੀ ਆਂ ਅੰਦਰ ਉਹ ਕਮਾਉਂਦਾ ਤੇ ਹੋਈ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਜਿੱਲੀ ਸ਼ਰਾਬ ਵੇਚੀ ਆ ਜਿਨ੍ਹਾਂ ਦੇ ਕਾਰਨ ਜਿਹੜੀ ਮੌਤ ਹੋਈ ਹੈ ਸਰਦੀਆਂ ਇਹ ਹੁਣ ਜੀ ਇਹ ਜਨਤਾ ਸੋਚੇ ਜਿਨ੍ਹਾਂ ਦੇ ਜੀਵ ਮਰੇ ਆ ਤੇ ਜੋ ਇਹ ਫਾਕਾ ਬੰਦਾਵ ਕਰੋ ਕੋਈ ਗਾਂ ਹੀ ਬਚਾ ਰਵੇ ਹੁਣ ਦੇ ਜਿਹੜਾ ਹੋ ਗਿਆ ਵਾ ਗਾਂ ਜਿਹੜੀ ਨਵੀਂ ਪੀੜ੍ਹੀ ਆਈ ਹੋਏ ਵੱਜੋਏ हां ਤੁਸੀਂ ਵੇਖ ਸਕਦੇ ਹੋ ਕਿ ਅਸੀਂ ਸਰਬਜੀ ਦੇ ਪਿਤਰ ਨਾਲ ਗੱਲਬਾਤ ਕੀਤੀ ਹੈ ਫਿਲਹਾਲ ਨਾਲ ਦੱਸਿਆ ਜਾ ਰਿਹਾ ਹੈ ਕਿ ਉਹ ਸ਼ਰਾਬ ਪੀਂਦਾ ਸੀ ਪਰ ਰਾਤ ਨੂੰ ਉਹਦੀ ਹਾਲਤ ਖਰਾਬ ਹੋ ਜਾਂਦੀ ਹੈ ਜਿਸ ਕਰਕੇ ਉਹਦੀ ਮੌਤ ਹੋ ਗਈ ਹੈ ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਲੇ ਇਕੱਠੇ ਹੋਏ ਨੇ ਤਾਂ ਮਨਾਂ ਜੀ ਕੀ ਨਾਮ ਆ ਜੀ ਬਲਾਂ ਰਾਣੀ ਜੀ ਤੇ ਕੀ ਕਹਣਾ ਜਾਂਦਾ ਕੀ ਹੋਇਆ ਜੀ ਇਹਨੂੰ ਤੇ ਰੱਬ ਜਾਣਦਾ ਮੈਂ ਭੈਣਾਂ ਆ ਦੀ ਅੱਛਾ ਜੀ ਇਹ ਦੁਵਾਰ ਸ਼ਾਮ ਨੂੰ ਪੀ ਪੀਤੀ ਸਰਾ ਤੇ ਮੁੜ ਕੇ ਦਿਨੇ ਉੱਠਿਆ 3 ਵਜੇ ਨੇ ਉਠਾਲਿਆ ਉਹ ਕੁੜੀਆਂ ਨੇ ਮੁੜ ਕੇ ਥੋੜੇ ਜਿਆਦਾ ਹੀ ਹਾਲਤ ਖਰਾਬ ਹੋ ਗਈ ਡਾਕਟਰ ਲਿਕੇ ਲੈ ਕੇ ਗਏ ਮੇਰੇ ਮੁੜ ਕੇ ਥੋੜਾ ਸਹੀ ਵੀ ਹੋ ਗਿਆ ਫਿਰ ਮੁੜ ਕੇ ਹਸਪੀਟਲ ਲੈ ਗਏ ਤੇ ਜਾਂਦੇ ਜਾਂਦੇ ਖਤਮ ਹੋ ਗਏ ਹੂੰ ਬਸ ਇਹਨਾਂ ਨੂੰ ਪਤਾ ਤੇ ਜੇਕਰ ਅਸੀਂ ਗੱਲ ਕਰੀਏ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਆਈ ਤੁਹਾਡੇ ਹਾਂ ਮੈਨੂੰ ਇਹਨਾਂ ਨੂੰ ਨਹੀਂ ਪਤਾ ਜੀ ਵੇਖਦੀ ਕਿਸੇ ਮੇ ਅਬਾ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਪਿੰਡ ਦੇ ਵਿੱਚ ਅੱਜ ਸਰਬਜੀਤ ਨਾਮ ਦੇ ਨੌਜਵਾਨ ਦੀ ਜਰੀਲੀ ਸ਼ਰਾਬ ਕਰਨ ਜਿਹੜੀ ਮੌਤ ਹੋਈ ਹੈ ਜੀ ਹਾਂ ਜੀ ਸ਼ਰਾਬ ਤੇ ਵੇਖਦੀ ਆ ਜੀ ਹੂੰ ਕਿੰਨੀ ਕਿ ਵੇਖਦੀ ਆਈ ਸ਼ਰਾਬ ਇੱਥੇ ਲੱਗੇ ਦੋ ਤਿੰਨ ਪਿੰਡਾਂ ਜੀ ਵੇਖਦੀ ਸਾਰੇ ਨੂੰ ਤਾਂ ਇੱਥੇ ਸਪਲਾਈ ਵੀ ਕਰਨਾ ਆਉਂਦੇ ਨੇ ਹਾਂਜੀ ਜੇ ਸਪਲਾਈ ਹੁੰਦੀ ਤੇ ਆਉਂਦੀ ਫੇਰ ਹੀ ਹੁੰਦੀ ਆ ਸਪਲਾਈ ਹੁੰਦੀ ਆ ਸਪਲਾਈ ਹੁੰਦੀ ਆ ਫੇਰ ਹੀ ਆਉਂਦੀ ਫੇਰ ਹੀ ਵੇਜਦੇ ਆ ਸਹੀ ਗੱਲ ਹੁੰਦੀ ਆ ਹੇਪਤੀਆ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਜੀ ਟੋਟਲ ਇਸ ਪਿੰਡ ਦੇ ਵਿੱਚ ਪੰਜ ਮੌਤਾਂ ਹੋ ਗਈਆਂ ਸਾਰਿਆਂ ਦੀ ਜਲੀਲੀ ਸ਼ਰਾਬ ਪੀਣ ਕਰਨ ਦੀ ਜਿਹੜੀ ਜਾਣ ਗਈ ਆ ਜੀ ਹਾਂਜੀ ਸਹੀ ਗੱਲ ਤਾਂ ਕੋਈ ਜ਼ਖਮੀ ਵੀ ਆ ਜਾਂ ਫਿਰ ਕਦੀ ਹਾਲਾਤ ਖਰਾਬ ਆ ਹਸਪੀਟਲ ਦੇ ਦਾਖਲ ਵਿੱਚ ਕਿੰਨੇ ਆ ਜੀ ਇਸ ਮਾਮਲੇ 'ਚ ਇਸ ਮਾਮਲੇ 'ਚ ਇਹ ਪੰਜ ਜਣੇ ਪੰਜਾਂ ਦੀ ਦਸਤ ਹੋ ਗਈ ਆ ਇਹ ਮੇਰਾ ਭਤੀਜਾ ਦੀ ਡੈਥ ਹੋ ਗਈ ਆ ਇਹ ਜੀ ਰਾਤੀ 12 ਵਜੇ ਹੋਈ ਜੇਕਰ ਅਸੀਂ ਗੱਲ ਕਰੀਏ ਜਦੋਂ ਇਹਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਹੜੀਆਂ ਕ੍ਰੀਆਂ ਟੀਮਾਂ ਹੁਣ ਤੱਕ ਤੁਹਾਡੇ ਘਰ ਦੇ ਵਿੱਚ ਇੱਥੇ ਪਹੁੰਚੀਆਂ ਨੇ ਜੀ ਸੋ ਜਿੱਥੇ ਭਾਈ ਬੈਠੇ ਇੱਥੇ ਮਨਵਜ ਕੁਰਸੀ ਪਹੁੰਚੇ ਡੀਸੀ ਸਾਹਿਬ ਵੀ ਪਹੁੰਚੇ ਰਾਤ 12 ਵਜੇ ਹੋਰ ਮਨਵਜ ਹੀ ਪਹੁੰਚੇ ਡਾਕਟਰ ਹੀ ਪਹੁੰਚੇ ਇੱਥੇ ਟੀਮਾਂ ਹਾਂ ਜਿਹੜੇ ਪਰਵੀਰ ਸਾਹਿਬ ਵੀ ਆਏ ਨੇ ਹੋਰ ਲੋਕ ਡਿਡਰੇ ਆ ਕਮੇਟੀ ਹਲਕੇ ਦੇ ਆਉਂਦੇ ਸਾਰੇ ਕਾਰਵਾਈ ਹੋਣੀ ਰਾਤ 12 ਵਜੇ ਆਣ ਕੇ ਵੱਡੀ ਸਟਾਈ ਕੜਾਈ ਹੈ ਪੁਲਸ ਵਾਲਿਆਂ ਨੇ ਅਬਰਸਰੋਂ ਇਹੋ ਨਾਲ ਸਾਰੇ ਪਿੰਡ ਚ ਘੁੰਮੇ ਆ ਸਾਰੇ ਪਿੰਡ ਚ ਰਾਤ ਟੀਮ ਘੁੰਮਦੀ ਰਹੀ ਆ ਤੁਸੀਂ ਗੱਲ ਇਹ ਕਰ ਅਸੀਂ ਗੱਲ ਕਰੀਏ ਲੱਗਦਾ ਨੇ ਕਿ ਪ੍ਰਸ਼ਾਸਨ ਨੂੰ ਪਹਿਲਾਂ ਜਾਗਣਾ ਚਾਹੀਦਾ ਜਦੋਂ ਕੋਈ ਘਟਨਾ ਹੋ ਜਾਂਦੀ ਹੈ ਉਸ ਤੋਂ ਬਾਅਦ ਹੀ ਸਾਰੀਆਂ ਟੀਮਾਂ ਕੰਮ ਕਰਦੀਆਂ ਦਿਖਾਈ ਦਿੰਦੀਆਂ ਨੇ ਦੇਖੋ ਜੀ ਇਹ ਕਰ ਲਿਆ ਵੀ ਕੋਈ ਵੀ ਨਹੀਂ ਪਹਿਲਾਂ ਕੋਈ ਇਹ ਕਰਦਾ ਜਦੋਂ ਘਟਨਾ ਵੇਖ ਜਾਂਦੀਆਂ ਨਾ ਫਿਰ ਸਖਤਾਈਆਂ ਹੁੰਦੀਆਂ ਨਾ ਫਿਰ ਸਾਰੀਆਂ ਟੀਮਾਂ ਕੰਮ ਕਰਨ ਲੱਗ ਪੈਂਦੀਆਂ ਨੇ ਠੀਕ ਹੈ ਦੂਰਤ ਨਹੀਂ ਹੈਗਾ ਹਾਂ ਹੁਣ ਤੇਰੀ ਯਾਦ ਲੱਗ ਗਿਆ 1 ਕਿਲੋਮੀਟਰ ਹਟਵਾਵਣੀ ਹੈਗੀ ਚਿੱਤੇਚਰਾ ਵੇਖਦੀ ਚੌਂਕੀ ਦੇ ਸਰਹਾਲੇ ਜਾ ਕੇ ਰਿਕੰਡੇ ਜੀ ਸਾਰੇ ਵਿਕਦੀ ਹੈ ਸਾਰੇ ਬੋਲ ਵਿਕਦੀ ਹੈ ਜੀ ਬੋਲ ਨਾਲ ਹੀ ਪਿੰਡ ਸ੍ਰੀਗੜ ਚੌਂਕੀ ਅੱਛਾ ਜੀ ਚੌਂਕੀ ਸਾਢੇ ਇਹ ਗੱਲ ਕਰ ਸਕਦੇ ਹਾਂ ਪੰਜ ਧੀਆ ਨੇ ਛੋਟੇ-ਛੋਟੀਆਂ ਇਕੱਲਾ ਘੁੰਮਣ ਆਇਆ ਭਰਾ ਸਾਡਾ ਇਹ ਉਹ ਨਿੱਕਾ ਬਹੁਤ ਹੋਰ ਸਕਦਾ ਤੇ ਇਹ ਬਹੁਤ ਮੁਸ਼ਕਲ ਹੋ ਗਈ ਹੈ ਇਹ ਪਰਿਵਾਰ ਦੀ ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ ਫਿਲਹਾਲ ਨਾਲ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਸਾਰੀ ਰਾਤ ਹੀ ਜਿਹੜੀਆਂ ਟੀਮਾਂ ਨੇ ਉਹ ਇਸ ਪਿੰਡ ਦੇ ਵਿੱਚ ਰਹੀਆਂ ਨੇ ਤਾਂ ਲਗਾਤਾਰ ਜਿਹੜੀ ਸਰਚ ਆ ਉਹ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤਾਂ ਨਾਲ ਹੀ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਕਿ ਪੰਜਾਬ ਪੁਲਿਸ ਦੇ ਵੱਲੋਂ ਇਹ ਕੰਮ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਇਹ ਸਮਾਂ ਨਾ ਆਉਂਦਾ ਤਾਂ ਫਿਲਹਾਲ ਲਗਾਤਾਰ ਇਸ ਪਿੰਡ ਦੇ ਵਿੱਚ ਸ਼ਰਾਬ ਵੇਚਦੀ ਪਈ ਸੀ ਜਿਸ ਕਰਕੇ ਨੌਜਵਾਨ ਪੀਂਦੇ ਨੇ ਤਾਂ ਉਹਨਾਂ ਦੀ ਜਰਰੀ ਸ਼ਰਾਬ ਪੀਣ ਦੇ ਕਾਰਨ ਜੀ ਮੌਤ ਹੋ ਚੁੱਕੀ ਹੈ ਤਾਂ ਫਿਲਹਾਲ ਇਸ ਪਿੰਡ ਦੇ ਵਿੱਚ ਪੰਜ ਮੌਤਾਂ ਜੜੀਆਂ ਨੇ ਉਹ ਜਰਰੀ ਸ਼ਰਾਬ ਪੀਣ ਦੇ ਕਾਰਨ ਹੋਈਆਂ ਨੇ ਜਗਵੰਟੀ ਵਿਦ ਲਈ ਸਾਹਿਲ ਅੰਮ੍ਰਿਤਸਰ ਜਰਰੀ ਸ਼ਰਾਬ ਪੀਣ ਦੇ ਕਾਰਨ ਵਕ ਵਕ ਪਿੰਡਾਂ ਦੇ ਰਹਿਣ ਵਾਲੇ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਇਸ ਵळे ਅਸੀਂ ਅੰਮ੍ਰਿਤਸਰ ਦੇ ਮਡਰੀ ਕਲਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਕਿ ਪੰਜ ਨੌਜਵਾਨਾਂ ਦੀ ਮੌਤ ਹੋਈ ਹੈ ਤਾਂ ਫਿਲਹਾਲ ਅਸੀਂ ਉਸ ਘਰ ਦੀ ਤਸਵੀਰ ਸਾਂਝੀ ਕਰਦੇ ਪੈ ਹਾਂ ਜਿਸ ਘਰ ਦੇ ਵਿੱਚ ਰਹਿਣ ਵਾਲੇ ਨੌਜਵ ਸਰਵਜੀਤ ਸਿੰਘ ਨਾਮ ਦੇ ਨੌਜਵਾਨ ਦਾ ਘਰ ਹੈ ਜਿਹਦੀ ਗਿ ਜਰੀਲੀ ਸ਼ਰਾਬ ਪੀਣ ਦੇ ਕਾਰਨ ਜੜੀ ਜਾਣਾ ਹੋ ਗਈ ਆ ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਉਹਰੇ ਪਿਤਾ ਜਿਹੜੇ ਹੈਂਡੀਕੈਪ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆਂ ਤੇ ਕੀ ਕਹਿਣਾ ਜਾਂਦੇ ਹੋ ਜੀ ਕੀ ਹੋਇਆ ਤੁਹਾਡੇ ਬੇਟੇ ਨੂੰ ਬੇਟੇ ਨੂੰ ਜੀ ਜਰੀਲੀ ਸ਼ਰਾਬ ਕਿਸੇ ਨੇ ਦਿੱਤੀ ਪੀਤੀ ਆ ਇਹ ਜਾਣਸੇ ਆ ਜੀ ਪੰਜ ਤੁਹਾਡੇ ਇਹਦੇ ਬੇਟੀਆਂ ਨਿੱਕੇ ਨਿੱਕੇ ਸੀ ਕਿੰਨੇ ਸਮੇਂ ਤੋਂ ਸ਼ਰਾਬ ਪੀ ਰਿਹਾ ਜੀ ਤੁਹਾਡਾ ਬੇਟਾ ਸ਼ਰਾਬ ਤੇ ਪਹਿਲਾਂ ਦੇ ਘੱਟ ਪਿੰਦਾ ਹੀ ਹੁਣੀ ਹੋਇਆ ਵਾ ਜਾਦਾ ਤੇ ਕਿੱਥੋਂ ਲੈ ਗਿਆ ਜੀ ਇਹ ਸ਼ਰਾਬ ਇਹ ਪਤਾ ਨਹੀਂ ਥਰੀ ਵਾਲੋਂ ਪੀਤੀ ਹੈ ਕਿ ਪਿੰਡੋਂ ਪੀਤੀ ਹੈ ਪੀਤੀ ਐਨੇ ਉਦੇਸੀ ਹੈ ਇਹ ਇਕੱਠੇ ਸੀ ਨੌਜਵਾਨ ਪੀਤੀ ਜਮਾਂ ਪਤਾ ਨਹੀਂ ਜੇ ਅਲੱਗ-ਅਲੱਗ ਹੋਣਗੇ ਇਕੱਠੇ ਨਹੀਂ ਹੈ ਕਦੇ ਦੋ ਚੱਲ ਗਏ ਇੱਕ ਆ ਗਿਆ ਇਹ ਸ਼ਾਬ ਇਹ ਤਾਂ ਇਹ ਕਰਦਾ ਜੀ ਇਸੀ ਸਰਬਜੀ ਸਰਬਜੀ ਢਾੜੀ ਧੱਪਾ ਕਰਦਾ ਜੀ ਪਤਾ ਜੀ ਆਪਣਾ ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ ਹਾਂ ਪਿੰਡ ਜੀ ਕਰਦਾ ਜੀ ਤੇਰੀ ਹਾਲਤ ਕਰੋ ਖਰਾਬ ਹੋਈ ਹੈ ਹਾਲਦੇ ਦੀ ਜਦੋਂ ਅਸੀਂ ਸੁਣਿਆ ਵੀ ਆ ਮਾਹੌਲ ਏਦਾਂ ਮੌਤਾਂ ਹੋ ਗਈਆਂ ਨੇ ਉਦੋਂ ਫਿਰ ਅਸੀਂ ਭਾਜਣਾ ਠੇ ਤੋਂ ਉਦੋਂ ਜਿਆਦਾ ਹੋ ਗਿਆ ਫਿਰ ਕਿੰਨੇ ਬੱਚੇ ਆ ਜੀ ਪੰਜ ਗੁੱਡੀਆਂ ਜੀ ਕੱਲਾ ਹੀ ਕਮਾਉਣਾ ਦਾ ਅਸੀਂ ਕਰਦੇ ਵਿੱਚ ਹਾਂਜੀ ਹਾਂ ਜੀ ਕੱਲਾ ਹੀ ਹੈ ਜੇ ਮੈਂ ਗੁੱਡੀਆਂ ਦਾ ਦਾਦੂ ਆ ਮੈਨੂੰ ਤਾਂ 3 ਸਾਲ ਹੋਇਆ ਵੇਖ ਲੈ ਇਹਨਾਂ ਤੋਂ ਨਾਲ ਪੁਰਾਣੀ ਜੰਦਰ ਉਹ ਕਮਾਉਂਦਾ ਤੇ ਉਹ ਹੀ ਕੀ ਕਾਰਵਾਈ ਹੁਣ ਚਾਹੀਦੀ ਹੈ ਜਿਹੜੇ ਜਿੱਲੀ ਸ਼ਰਾਬ ਵੇਚੀ ਆ ਜਿਨ੍ਹਾਂ ਨੇ ਕਾਰਨ ਜਿਹੜੀ ਮੌਤ ਹੋਈ ਹੈ ਸਰਜੀਪੂ ਇਹ ਹੁਣ ਜੀ ਇਹ ਜਨਤਾ ਸੋਚੇ ਜਿਨ੍ਹਾਂ ਦੇ ਜੀਵ ਮਰੇ ਆ ਤੇ ਜੋ ਇਹ ਫਾਕਾ ਬੰਗਦਾਓ ਕਰੋ ਕੋਈ ਗਾਂਵਾਂ ਬਚਾ ਰਵੇ ਹੁੰਦੇ ਜਿਹੜਾ ਹੋ ਗਿਆ ਵਾ ਤੇ ਗਾਂ ਜਿਹੜੀ ਨਵੀਂ ਪੀੜ੍ਹੀ ਆਈ ਹੋਏ ਵੱਜੋਏ ਆ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਸਰਬਜੀਤ ਦੇ ਪਿਤਰ ਨਾਲ ਗੱਲਬਾਤ ਕੀਤੀ ਹੈ ਫਿਲਹਾਲ ਨਾਲ ਦੱਸਿਆ ਜਾ ਰਿਹਾ ਹੈ ਕਿ ਉਹ ਸ਼ਰਾਬ ਪੀਂਦਾ ਸੀ ਪਰ ਰਾਤ ਨੂੰ ਉਹਦੀ ਹਾਲਤ ਖਰਾਬ ਹੋ ਜਾਂਦੀ ਹੈ ਜਿਸ ਕਰਕੇ ਉਹਦੀ ਮੌਤ ਹੋ ਗਈ ਹੈ ਤਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਲੇ ਇਕੱਠੇ ਹੋਏ ਨੇ ਤਾਂ ਮਾਦਾ ਜੀ ਕੀ ਨਾਮ ਆਈ ਬਲਾਂ ਰਾਣੀ ਜੀ ਤਾਂ ਕੀ ਕਹਣਾ ਜਾਂਦੇ ਕੀ ਹੋਇਆ ਜੀ ਸਿਰਬ ਜਾਣਦਾ ਮੈਂ ਭੈਣੇ ਉਹਦੀ ਅੱਛਾ ਜੀ ਇਹ ਅਦਵਾਰ ਸ਼ਾਮ ਨੂੰ ਪੀਤੀ ਸ਼ਰਾਬ ਤੇ ਮੁੜ ਕੇ ਦਿਨੇ ਉੱਠਿਆ 3 ਵਜੇ ਨੇ ਉਠਾਲਿਆ ਉਹ ਕੁੜੀਆਂ ਨੇ ਮੁੜ ਕੇ ਥੋੜੀ ਜਿਆਦਾ ਹਾਲਤ ਖਰਾਬ ਹੋ ਗਈ ਡਾਕਟਰ ਕੋਲ ਲੈ ਕੇ ਗਏ ਫਿਰ ਮੁੜ ਕੇ ਥੋੜਾ ਸਹੀ ਵੀ ਹੋ ਗਿਆ ਫਿਰ ਮੁੜ ਕੇ ਹਸਪੀਟਲ ਲੈ ਗਏ ਤੇ ਜਾਂਦੇ ਜਾਂਦੇ ਖਤਮ ਹੋ ਗਏ ਹੂੰ ਬਸ ਇਹਨਾਂ ਨੂੰ ਪਤਾ ਤੇ ਜੇਕਰ ਅਸੀਂ ਗੱਲ ਕਰੀਏ ਪਿੰਡ ਦੇ ਵਿੱਚ ਸ਼ਰਾਬ ਵੇਖਦੀ ਆਈ ਤੁਹਾਡੇ ਹਾਂ ਮੈਨੂੰ ਇਹਨਾਂ ਨੂੰ ਨਹੀਂ ਪਤਾ ਜੀ ਵੇਖਦੀ ਕਿਸੇ ਵੀ ਅ빠 ਜੀ ਕੀ ਕਹਿਣਾ ਚਾਹੁੰਦੇ ਹੋ ਜੀ ਪਿੰਡ ਦੇ ਵਿੱਚ ਅੱਜ ਸਰਬਜੀਤ ਨਾਮ ਦੇ ਨੌਜਵਾਨ ਦੀ ਜਰੀਲੀ ਸ਼ਰਾਬ ਕਰਨ ਜਿਹੜੀ ਮੌਤ ਹੋਈ ਹੈ ਜੀ ਹਾਂ ਜੀ ਸ਼ਰਾਬ ਤੇ ਵੇਖਦੀ ਆ ਜੀ ਕਿੰਨੀ ਕਿ ਵੇਖਦੀ ਆ ਜੀ ਸ਼ਰਾਬ ਇੱਥੇ ਲੱਗੇ ਦੋ ਦਿਨਾਂ ਪਿੰਡਾਂ ਜੀ ਵੇਖਦੀ ਸਾਰੇ ਨੂੰ ਤਾਂ ਇੱਥੇ ਸਿਲਾਈ ਵੀ ਕਰਨਾ ਆਉਂਦੇ ਨੇ ਹਾਂਜੀ ਜੇ ਸਪਲਾਈ ਹੁੰਦੀ ਤੇ ਆਉਂਦੀ ਫੇਰ ਹੀ ਹੁੰਦੀ ਹੈ ਸਪਲਾਈ ਹੁੰਦੀ ਆ ਸਪਲਾਈ ਹੁੰਦੀ ਆ ਫੇਰ ਹੀ ਆਉਂਦੀ ਫੇਰ ਹੀ ਵੇਜਦੇ ਆ ਸੀ ਗੱਲ ਹੁੰਦੀ ਆ ਹੈਪਤੀਆ ਅਸੀਂ ਗੱਲ ਕਰੀਏ ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਜੀ ਟੋਟਲ ਇਸ ਪਿੰਡ ਦੇ ਵਿੱਚ ਪਿੰਡ ਦੇ ਵਿੱਚ 5 ਮੌਤਾਂ ਹੋ ਗਈਆਂ ਸਾਰਿਆਂ ਦੀ ਜਲੀਲੀ ਸ਼ਰਾਬ ਪੀਣ ਕਰਨ ਜਿਹੜੀ ਜਾਣ ਗਈ ਹੈ ਜੀ ਹਾਂਜੀ ਸਾਰਿਆਂ ਦੀ ਤਾਂ ਕੋਈ ਜ਼ਖਮੀ ਵੀ ਆ ਜਾਂ ਫਿਰ ਕਹਿੰਦੀ ਹਾਲਾਤ ਖਰਾਬ ਆ ਹਸਪੀਟਲ ਦੇ ਦਾਖਲ ਵਿੱਚ ਕਿੰਨੇ ਆ ਜੀ ਇਸ ਮਾਮਲੇ 'ਚ ਇਸ ਮਾਮਲੇ 'ਚ ਇਹ 5 ਜਣੇ ਪੰਜਾਂ ਦੀ ਦਸਤ ਹੋ ਗਈ ਆ ਇਹ ਮੇਰਾ ਭਤੀਜਾ ਦੀ ਦਸਤ ਹੋ ਗਈ ਇਹ ਰਾਤੀ 12 ਵਜੇ ਹੋਈ ਜੇਕਰ ਅਸੀਂ ਗੱਲ ਕਰੀਏ ਜਦੋਂ ਇਹਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਟੀਮਾਂ ਹੋਂ ਤੱਕ ਤੁਹਾਡੇ ਘਰ ਦੇ ਵਿੱਚ ਇੱਥੇ ਪਹੁੰਚੀਆਂ ਨੇ ਜੀ ਸੋ ਜਿਵੇਂ ਸੇ ਭਾਈ ਬੈਠੇ ਇੱਥੇ ਮਨਵਾਲੇ ਪੁਲਿਸ ਵੀ ਪਹੁੰਚੇ ਡੀਸੀ ਸਾਹਿਬ ਵੀ ਪਹੁੰਚੇ ਰਾਤ 12 ਵਜੇ ਹੋਰ ਮਨਵਾਲੇ ਪਹੁੰਚੇ ਡਾਕਟਰ ਵੀ ਪਹੁੰਚੇ ਇੱਥੇ ਟੀਮਾਂ ਹਾਂ ਜੀ ਸਰਬੀਰ ਸਾਹਿਬ ਵੀ ਆਏ ਨੇ ਔਰ ਲੋ ਡਿਟਰ ਆ ਕਮੇਟੀ ਹਲਕੇ ਦੇ ਆਉਂਦੇ ਸਾਰੇ ਕਾਰਵਾਈ ਹੋਣੀ ਰਾਤ 12 ਵਜੇ ਆਣ ਕੇ ਵੱਡੀ ਸਟਾਈ ਕੜਾਈ ਹੈ ਪੁਲਸ ਵਾਲੇ ਨੇ ਅਮਰਸਰੋਂ ਹਾਂ ਹਾਂ